ਜੱਸ।
ਹਾਂ ਮਾਂ।
ਆੜਤੀਏ ਕੋਲੇ ਜਾ ਕੇ ਸਾਨੂੰ ਪੈਸੇ ਲਿਆ ਦੇ ਭਾਈ, ਅਸੀਂ ਜਾਣਾ ਹੈਗਾ, ਉਹ ਕੱਪੜੇ ਕੁੱਪੜੇ ਵਾਲਿਆਂ ਦੇ ਦੇ ਕੇ ਆਉਣੇ ਦੁਕਾਨਾਂ ਤੇ ਪੈਸੇ ਇੱਕ ਦੋ ਤੇ।
ਪੈਸੇ ਤਾਂ ਮੈਂ ਲਿਆ ਦਿੰਨਾ। ਉਹ ਮੈਂ ਐਂ ਕਹਿੰਦਾ ਸੀ ਥੋੜੇ ਦਿਨ ਆਪਾਂ ਖੜ ਜਾਂਦੇ। ਉਹ ਪਹਿਲਾਂ ਹਨਾ 2 ਲੱਖ ਥੋੜੇ ਦਿਨ ਹੋ ਗਏ ਉੱਤੇ ਫੜ ਕੇ ਲਿਆਂਦੇ ਆ, ਫਿਰ ਐਂ ਆੜਤੀ ਵੀ ਐਂ ਜੇ ਕਰਦੇ ਵੀ ਤੁਸੀਂ ਪਹਿਲੇ ਹੀ ਇੰਨੇ ਫੜੇ ਬੈਠੇ ਹੋ, ਉੱਤੋਂ ਹੋਰ ਲਿਆਈ ਜਾਂਦੇ ਹੋ ਤੁਸੀਂ।
ਵੇ ਪੁੱਤ, ਉਹ ਤਾਂ ਥੋੜੇ ਥੋੜੇ ਹੀ ਦੇਣੇ ਆ, ਆਪਾਂ ਕਿਹੜਾ ਉਹਨਾਂ ਨੂੰ ਬਾਹਲੇ ਦੇਣੇ ਆ, ਥੋੜੇ ਜਿਹੇ ਲਿਆ ਤੂੰ।
ਚੱਲ ਕੋਈ ਨਾ, ਉਹ ਤਾਂ ਲਿਆ ਦੂੰ ਭੂਆ।
ਹਾਂ।
ਉਹ ਜਿਹੜਾ ਆਪਾਂ 2 ਲੱਖ ਫੜ ਕੇ ਲਿਆ ਸੀ, ਬਿਆਨਾ ਨਹੀਂ ਦਿੱਤਾ ਜਿਹੜਾ ਆਪਾਂ,
ਹਾਂ।
ਹਾਂ।
ਉਹ ਮੈਨੂੰ ਲੱਗਦਾ ਆਪਣਾ ਕੰਮ ਬਣ ਜੂਗਾ।
ਅੱਛਾ।
ਹਾਂ।
ਵੀ ਚੱਲ ਵਧੀਆ, ਉਹ ਬਣ ਗਿਆ ਤਾਂ ਉਹ ਵਧੀਆ, ਉਧਰ ਖੁੱਲਾ ਕੁਝ ਹੋਰ ਕਰ ਲਈ ਕੰਮ ਤੂੰ ਉਧਰ ਛੇੜ ਲਈ।
ਹੋਰ ਹੁਣ 2 ਲੱਖ ਰੁਪਿਆ ਵੀ ਲਾਇਆ ਹਨਾ,
ਹਾਂ।
ਚੱਲ ਕੋਈ ਨੀ, ਕੋਈ ਨੀ ਪੁੱਤ, ਜਦੋਂ ਹੁਣ ਪੈਸੇ ਲਾ ਤੇ ਸਿਰੇ ਤਾਂ ਚੜੂਗਾ ਹੀ।
ਸਿਰੇ ਚੜ ਜੇ ਤਾਂ ਵਧੀਆ ਹੀ ਹੈ। ਹਾਂ।
ਉਹ ਆਏ ਆ ਨਾ, ਅਗਲਾ ਕੱਪੜੇ ਵਾਲੇ ਤੇ ਉਹ ਸੁਨਿਆਰੇ ਦੇ ਥੋੜੇ ਜਿਹੇ ਪੈਸੇ ਰਹਿੰਦੇ ਹੈਗੇ, ਉਹ ਘਰੇ ਆਉਣਗੇ ਤੇ ਆੜਤੀਆਂ ਨੂੰ ਵੀ ਤਾਂ ਪਤਾ ਹੀ ਹੈ ਬਾਕੀ ਵੀ ਵਿਆਹ ਕਰਕੇ ਹਟੇ।
ਚੱਲ ਕੋਈ ਨਾ, ਜਾ ਆਊਂ ਮਾਂ ਮੈਂ ਉਹ ਤਾਂ ਆੜਤੀ ਕੋਲੇ ਜਾ ਆਊਂ।
ਨਾਲੇ ਤੂੰ ਹਰਪ੍ਰੀਤ ਨੂੰ ਲੈ ਜਾ ਨਾਲ ਭਾਈ, ਇਹਨੂੰ ਚੱਪਲਾਂ ਚੱਪਲਾਂ ਦਵਾ ਲਿਆ ਤੇ ਨਾਲੇ ਇਹਨੂੰ ਕੋਈ ਦੋ ਸੂਟ ਦਵਾ ਲਿਆ ਜਿਹੇ ਜੇ ਲਊਗੀ।
ਕੋਈ ਨਹੀਂ, ਲਿਆਉਂ। ਲੈ ਸਰਪੰਚ ਵੀ ਆ ਗਿਆ।
ਅੱਛਾ।
ਕੀ ਹਾਲ ਆ ਬਈ ਜੱਸ?
ਹੋਰ ਸਰਪੰਚ ਕੀ ਹਾਲ ਹੈ?
ਹੋਰ ਠੀਕ ਹੋ ਬਈ?
ਵਧੀਆ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂ, ਬਹਿ ਜਾ।
ਭਾਈ।
ਹੋਰ ਜੱਸ, ਠੀਕ ਠਾਕ ਹੋ ਬਈ?
ਵਧੀਆ ਵਧੀਆ, ਤੂੰ ਦੱਸ।
ਠੀਕ ਆ ਬਈ, ਵਧੀਆ। ਤੇ ਮੈਂ ਇੱਕ ਤੈਨੂੰ ਗੱਲ ਜੀ ਦੱਸਣੀ ਸੀਗੀ, ਆਪਾਂ ਜਿਹੜਾ ਉਹ ਸੌਦਾ ਨਹੀਂ ਕੀਤਾ ਸੀਗਾ।
ਹਾਂ ਹਾਂ ਹਾਂ, ਉਹਦੀ ਗੱਲਾਂ ਕਰੀ ਜਾਂਦੇ ਸੀ ਅਸੀਂ।
ਅੱਛਾ ਅੱਛਾ, ਮੈਨੂੰ ਲੱਗਦਾ ਆਪਣਾ ਨੁਕਸਾਨ ਹੋ ਗਿਆ ਬਈ। ਉਹ ਫੋਨ ਵੀ ਨਹੀਂ ਚੱਕਦਾ ਪਿਆ ਤੇ ਮੈਂ ਘਰੇ ਵੀ ਜਾ ਕੇ ਦੇਖਿਆ, ਨਾ ਘਰੇ ਮਿਲਦਾ ਪਿਆ, ਤੇ ਜਿਹੜਾ ਆਪਣਾ ਬਿਆਨਾ ਦਿੱਤਾ ਸੀ ਆਪਾਂ, ਮੈਨੂੰ ਲੱਗਦਾ ਆਪਣਾ ਡੁੱਬ ਗਿਆ ਬਈ ਪੈਸੇ।
ਨੁਕਸਾਨ? ਕਿਉਂ?
ਉਹ ਫੋਨ ਵੀ ਨਹੀਂ ਚੱਕਦਾ ਪਿਆ, ਕਿਤੇ ਦਿਖਦਾ ਹੀ ਨਹੀਂ।
ਹਾਂ ਕੀ?
ਨਾ ਤੁਸੀਂ ਉਹਨੂੰ
ਉਹਨਾਂ ਦੇ ਘਰੇ ਜਾਇਆ ਸੀ ਬਈ ਤੂੰ?
ਘਰੇ ਵੀ ਜਾ ਕੇ ਆਇਆ ਮੈਂ, ਘਰੇ ਵੀ ਨਹੀਂ ਮਿਲਦਾ ਪਿਆ ਉਹ, ਨਾ ਫੋਨ ਲੱਗਦਾ ਪਿਆ ਉਹਦਾ।
ਅੱਛਾ ਯਾਰ।
ਹੈ ਬੰਦਾ ਕਿੱਥੋਂ ਦਾ ਸੀ ਉਹ?
ਬੰਦਾ ਤਾਂ ਇੱਥੋਂ ਦਾ ਹੀ ਹੈ, ਸ਼ਹਿਰ ਦਾ ਨੇੜੇ ਹੀ।
ਨੇੜੇ ਦਾ ਸੀਗਾ, ਪਰ ਅਸੀਂ ਖਾਸ ਬਾਹਲਾ ਪਤਾ ਵੀ ਨਹੀਂ ਕੀਤਾ ਭੂਆ।
ਲੈ
ਸਾਨੂੰ ਐ ਸੀ ਵੀ ਬੰਦਾ ਹਨਾ ਸਹੀ ਹੈਗਾ, ਤਾਂ ਕਰਕੇ।
ਨਾ, ਉਹੀ ਪੈਸੇ ਫੜਾ ਤੇ ਤੁਰੇ ਜਾਂਦੇ ਨੂੰ ਤੁਸੀਂ।
ਯਾਰ
ਤੁਰੇ ਜਾਂਦੇ ਨੇ, ਭਾਅ ਸੌਦੇ ਦਾ ਬਣ ਗਿਆ ਸੀਗਾ, ਵਧੀਆ ਬਣ ਗਿਆ ਸੀ ਪੜਤੇ 'ਚ, ਤਾਂ ਕਰਕੇ ਅਸੀਂ ਆਖਿਆ ਚੱਲ ਫਾਇਦਾ ਹੋ ਜਾਊਗਾ ਆਪਣਾ, ਉਹਨੂੰ ਬਿਆਨਾ ਦਿੱਤਾ ਸੀ।
ਸਸਤਾ ਮਿਲ ਰਿਹਾ ਸੀਗਾ ਪਲਾਟ ਭੂਆ।
ਪੁੱਤ, ਚਾਹੇ ਸਸਤਾ ਮਿਲ ਰਿਹਾ, ਫਿਰ ਵੀ ਆਪਾਂ ਬੰਦੇ ਨੂੰ ਜਾਣ ਪਛਾਣ ਵਾਲੇ ਨਾਲ ਗੱਲ ਕਰਦੇ ਆਂ, ਦੋ ਚਾਰ ਬੰਦਿਆਂ ਨੂੰ ਆਪਾਂ ਹੋਰ ਪੁੱਛਦੇ ਆਂ ਵੀ ਭਾਈ ਆਹ ਬੰਦਾ ਆਹ ਚੀਜ਼ ਵੇਚ ਰਿਹਾ ਹੈ, ਇਹ ਕਿਵੇਂ ਹੈ?
ਨਾ ਫਿਰ ਆਪਾਂ ਆਸ ਪਾਸ ਦੇ ਉਹਦੇ ਗਮਾਂਡ ਗਮੂੰਡ ਚ ਨਹੀਂ ਹੋਣਾ, ਉਹ ਤੋਂ ਪਤਾ ਕਰ ਲੈਂਦੇ ਹਾਂ ਵੀ ਭਾਈ ਇੱਥੇ ਬੰਦਾ ਰਹਿੰਦਾ ਸੀਗਾ।
ਪਤਾ ਕੀਤਾ ਬਈ ਸਾਰਿਆਂ ਤੋਂ, ਉਹ ਕਹਿੰਦਾ ਇੱਥੇ ਹੈ ਨਹੀਂਗਾ ਬੰਦਾ, ਪਤਾ ਨਹੀਂ ਕਿੱਧਰ ਗਿਆ ਹੁਣ। ਘਰ ਜਿੰਦਾ ਲੱਗਿਆ ਪਿਆ ਘਰ ਨੂੰ।
ਉਹ ਤਾਂ ਯਾਰ ਨੁਕਸਾਨ ਹੀ ਹੋ ਗਿਆ।
ਆਏ ਐ। ਕਿਉਂ ਮਸ਼ਹੂਰ ਮੱਤ ਦਾ ਐਂ ਪਤਾ ਹੈ ਵੀ ਆਹ ਕਹਿੰਦੇ ਨਹੀਂ ਹੁੰਦੇ, ਕਿਸੇ ਨੇ ਐਵੇਂ ਝੂਠ ਨਹੀਂ ਆਖਿਆ ਹੈ ਕਿ ਮਸ਼ਹੂਰ ਮਤ ਆਟਾ ਖਰਾਬ ਹੈ।
ਇੱਕ ਆਪਾਂ ਲਿਖਾ ਲਿਖਾਈ ਵੀ ਨਹੀਂ ਕਰਾਈ ਕੋਈ ਉਹਦੇ ਨਾਲ।
ਓਏ ਉਹੀ ਤਾਂ ਗੱਲ ਆ।
ਅੱਛਾ, ਤੁਸੀਂ ਲਿਖਾ ਲਿਖਾਈ ਵੀ ਨਹੀਂ ਕਰਾਈ, 2 ਲੱਖ ਊਂ ਹੀ ਉਹਦੇ ਹੱਥ 'ਚ ਫੜਾਤਾ।
ਦੇਖ ਲੈ, ਫਿਰ ਤੂੰ ਕਹਿ ਦੇਣੀ ਆ ਕਿ ਤੂੰ ਲੜਦੀ ਐ ਇਹਨਾਂ ਨੂੰ।
ਹੈਂ?
ਹੁਣ ਲੜਾਂ ਨਾ ਮੈਂ, ਹੋਰ ਦੱਸ ਕੀ ਕਰਾਂ? ਆ ਘਾਟੇ ਨੂੰ ਐ ਇਹ।
ਉਹ ਮਾਂ, ਅਸੀਂ ਪਤਾ ਕੀਤਾ ਹੋਇਆ ਸੀ ਪਹਿਲਾਂ, ਉਹ ਵਧੀਆ ਕੰਟਰੈਕਟਰ ਸੀਗਾ, ਉਹ ਕਰਦਾ ਪਹਿਲਾਂ ਤਾਂ ਵਧੀਆ ਹੀ ਸੀਗਾ, ਸਾਰਾ
ਵਧੀਆ ਉਹਦਾ ਆਫਿਸ ਸੀਗਾ ਉੱਥੇ।
ਇੰਨਾ ਤਾਂ ਮੂਰਖੋ ਤੁਹਾਨੂੰ ਦੋਨਾਂ ਨੂੰ ਪਤਾ ਹੈ ਵੀ ਜਦੋਂ ਆਪਾਂ ਕਿਸੇ ਨੂੰ ਪੈਸੇ ਦਿੰਨੇ ਆ, ਲਿਖਾ ਲਿਖਾਈ ਤਾਂ ਕਰਾਉਣੇ ਆ।
ਕੁਝ ਵਧੀਆ ਬਣਿਆ ਹੋਇਆ ਸੀ।
ਨਾਲੇ ਬਿਆਨੇ ਦੀ ਤਾਂ ਹੁੰਦੀ ਹੈ ਲਿਖਾ ਲਿਖਾਈ।
ਉਹ ਲਿਖਾ ਲਿਖਾਈ ਉਹ ਕਹਿੰਦਾ ਸੀਗਾ ਆਪਾਂ ਕਰ ਲਾਂਗੇ, ਕੋਈ ਚੱਕਰ ਨਹੀਂ, ਇੱਥੇ ਹੀ ਆਪਾਂ ਕਿਹੜਾ ਜਾਣਾ ਕਿਤੇ। ਤਾਂ ਕਰਕੇ ਅਸੀਂ ਤਾਂ ਉਹਦੇ ਯਕੀਨ ਕਰਕੇ ਅਸੀਂ ਕਿਹਾ ਚੱਲ ਕਰ ਲਾਂਗੇ ਲਿਖਾ ਲਿਖਾਈ।
ਉਹ ਠੱਗ ਸੀ ਭਾਈ ਜਿਹੜਾ ਤੁਹਾਨੂੰ ਐਂ ਕਹਿੰਦਾ ਸੀ ਵੀ ਕੋਈ ਨਾ ਲਿਖਾ ਲਿਖਾਈ ਕਰ ਲਾਂਗੇ। ਹੈ
ਹੁਣ ਤਾਂ ਭੂਆ ਪਤਾ ਲੱਗਦਾ ਗਾ, ਉਦੋਂ ਨਹੀਂ ਸੀ ਨਾ ਪਤਾ ਜਦੋਂ ਅਸੀਂ ਪੈਸੇ ਦਿੱਤੇ ਆ ਵੀ ਠੱਗ ਹੈ ਇਹ। ਵਧੀਆ ਆਫਿਸ ਬਣਾਈ ਬੈਠਾ ਸੀ, ਸਾਰਾ ਕੁਝ ਵਧੀਆ ਸੀ, ਵਧੀਆ ਗਾਹਕ ਵੀ ਸਾਡੇ ਮੂਹਰੇ ਆਏ ਸੀਗੇ ਉਦੋਂ ਤਾਂ।
ਨਾਲੇ ਤੈਨੂੰ ਪਹਿਲਾਂ ਤੋਂ ਪਤਾ ਹੈ, ਜਦੋਂ ਆਪਾਂ ਕੋਈ ਕਿਸੇ ਨੂੰ ਪੈਸੇ ਦਿੰਨੇ ਆ, ਕੋਈ ਚੀਜ਼ ਖਰੀਦਦੇ ਆ, ਦੋ ਬੰਦਿਆਂ ਨੂੰ ਆਪਾਂ ਹੋਰ ਵੀ ਵਿੱਚ ਪਾਉਨੇ ਆ, ਹੈ ਚਾਰ ਬੰਦਿਆਂ ਰਾਹੀਂ ਪੈਸੇ ਫੜਾਉਨੇ ਆਪਾਂ ਅਗਲੇ ਨੂੰ।
ਭੈਣੇ ਇਹਨੇ ਅੱਖਾਂ ਮੀਚ ਕੇ ਵਿਸ਼ਵਾਸ ਕਰ ਲਿਆ, ਬਸ ਐਂ ਹੋ ਗਿਆ ਇਹਨੂੰ ਕੇਰਾ ਮੇਰਾ ਸੌਦਾ ਹੋ ਗਿਆ, ਇਧਰੋਂ ਮੈਂ ਪਲਾਟ ਹੁਣ ਲੈ ਲੂੰਗਾ।
ਹਾਂ
ਇਹੋ ਜਿਹੇ ਤੁਹਾਡੇ ਵਰਗਿਆਂ ਨੂੰ ਲੁੱਟ ਲੁੱਟ ਲੈ ਜਾਂਦੇ ਆ, ਊਂ ਤਾਂ ਤੁਸੀਂ ਹੁਸ਼ਿਆਰ ਬਣਦੇ ਹੋਗੇ।
ਮਾਂ
ਥਾਣੇ ਦਰਖਾਸਤ ਦੇ ਦਿੰਨੇ ਆਪਾਂ।
ਉਹ ਤਾਂ ਹੁਣ ਦੇਣੀ ਪਊ ਹਨਾ,
ਲੈ ਸੁਣ ਲੈ, ਥਾਣੇ ਦਰਖਾਸਤ ਦੇ ਦੇਣੇ, ਅਤੇ ਦਾ ਨਹੀਂ ਪਤਾ, ਪਤੇ ਦਾ ਨਹੀਂ ਪਤਾ, ਕਿਤੇ ਦੇਵੋਗੇ ਦਰਖਾਸਤ? ਪਤਾ ਉਹਨੂੰ ਕਿੱਥੇ ਰਹਿੰਦਾ ਤੁਹਾਨੂੰ?
ਸਾਨੂੰ ਤਾਂ ਕੁਝ ਨਹੀਂ ਪਤਾ ਭੂਆ, ਹੁਣ ਫਿਰ ਕੀ ਕਰੀਏ, ਹੱਲ ਤਾਂ ਦੱਸ ਦੋ ਕੋਈ।
ਕੀ ਹੱਲ ਦੱਸਣਾ, ਬਸ ਬਹਿ ਜਾਓ ਹੱਥਾਂ ਤੇ ਹੱਥ ਧਰ ਕੇ, ਗਏ ਆਏ ਪੈਸੇ ਤਾਂ।
ਹੁਣ ਕੀ ਹੋ ਗਿਆ ਹੱਲ ਜਿਹੜਾ ਹੋਣਾ ਸੀ, ਹੁਣ ਇਦੂ ਗਾਹਾਂ ਕਿਹੜਾ ਹੱਲ ਨਿਕਲੂਗਾ? ਸੋਨੂੰ ਜਦੋਂ ਉਹਦਾ ਬੰਦੇ ਦਾ ਨਾਂ ਥੇ ਦਾ ਨਹੀਂ ਪਤਾ ਪੱਕਾ, ਉਹਦਾ ਐਡਰੈਸ ਨਹੀਂ ਪਤਾ, ਅੰਨੀ ਥੇ ਤੁਸੀਂ ਕਿਵੇਂ ਜਾ ਕੇ ਉਹਦੇ ਤੇ ਥਾਣੇ ਜਾ ਕੇ ਰਪਟ ਕਰ ਦਿਓਗੇ?
ਸਾਨੂੰ ਐਡਰੈਸ ਤਾਂ ਦਿੱਤਾ ਹੋਇਆ, ਆਪਦਾ ਕਾਰਡ ਦਿੱਤਾ ਹੋਇਆਗਾ, ਪਰ ਉਹੀ ਤਾਂ ਗੱਲ ਆ, ਹੁਣ ਕੀ ਕਰੀਏ?
ਫਿਰ ਉਹ ਐਡਰੈਸ ਤੇ ਤਾਂ ਜਿੰਦਾ ਲੱਗਿਆ ਪਿਆ, ਤੋੜ ਲਓ।
ਜਿੱਥੇ ਉਹ ਜਿਹੜਾ ਕਾਰਡ ਹੈ, ਜਿੱਥੇ ਜਿਹੜਾ ਐਡਰੈਸ ਲਿਖਿਆ ਉੱਥੇ ਨਹੀਂ ਰਹਿੰਦਾ ਉਹ।
ਤੁਸੀਂ ਉਹ ਆਂਢ ਗੁਆਂਢ ਨੂੰ ਪੁੱਛ ਲਓ ਵੀ ਭਾਈ ਜਿਹੜਾ ਇੱਥੇ ਬੰਦਾ ਰਹਿੰਦਾ ਸੀ ਉਹ ਕਿੱਥੇ ਗਿਆ,
ਆਂਢਾ ਗੁਆਂਢੀਆਂ ਨੂੰ ਪੁੱਛਿਆ ਸੀਗਾ ਜੀ, ਉਹ ਕਹਿੰਦੇ ਹੈ ਨਹੀਂਗਾ ਇੱਥੇ ਹੁਣ।
ਭਾਈ ਪਤਾ
ਉਹਦਾ ਪਰਿਵਾਰ ਹੈਗਾ ਸੀ ਕੋਈ?
ਪਰਿਵਾਰ ਨਹੀਂ, ਇਕੱਲਾ ਹੀ ਰਹਿੰਦਾ ਸੀ ਉਹ ਤਾਂ।
ਕੱਲਾ ਪਰਿਵਾਰ ਹੋਣਾ ਵੀ ਹੈ, ਮੈਨੂੰ ਲੱਗਦਾ ਉਹ ਅੱਡ ਹੀ ਰਹਿੰਦਾ ਸੀ ਪਰਿਵਾਰ ਤੋਂ।
ਲੈ
ਇੱਕ ਵਾਰ ਮੇਰੀ ਗੱਲ ਤਾਂ ਹੋਈ ਸੀ, ਕਹਿੰਦਾ ਮੈਂ ਤਾਂ ਅੱਡ ਰਹਿਣਾ ਹੈਗਾ, ਪਰਿਵਾਰ ਨਾਲ ਤਾਂ ਮੈਂ ਰਹਿੰਦਾ ਹੀ ਨਹੀਂ ਹੈਗਾ।
ਸੁਣ ਲੈ ਇਹਨਾਂ ਦੀਆਂ ਗੱਲਾਂ।
ਲੁੱਟਣ ਖੋਹਣ ਵਾਲਾ ਸੀ ਭੈਣੇ, ਲੁੱਟ ਖੋਹ ਕੇ ਲੈ ਗਿਆ।
ਹੂੰ
ਖਬਰਾਂ ਉਹਨੇ ਕਿੰਨੇ ਕੁ ਲੁੱਟੇ ਹੋਣਗੇ ਤੁਹਾਡੇ ਵਰਗੇ।
ਪਰ ਭੂਆ ਉੱਥੇ ਇੱਕ ਹੋਰ ਵੀ ਸੀਗਾ ਗਾਹਕ, ਉਹਨਾਂ ਨਾਲ ਮੈਂ ਗੱਲਬਾਤ ਕਰੀ ਸੀਗੀ, ਉਹ ਕਹਿੰਦੇ ਸਾਨੂੰ ਤਾਂ ਵਧੀਆ ਉਹ ਦਵਾਇਆ ਗਾ ਉਹਨੇ ਪਲਾਟ ਸਸਤੇ 'ਚ, ਉਹਨਾਂ ਨੂੰ ਕਿਵੇਂ ਦਵਾਤਾ ਫਿਰ, ਸਾਡੇ ਵਾਰੀ ਐਂ ਕਰ ਗਿਆ।
ਭਾਈ ਕੋਈ ਨਾ ਇੱਕ ਅੱਧਾ ਕਿਸੇ ਦਾ ਸੌਦਾ ਕਰਾਤਾ ਹੋਊਗਾ, ਹੈ ਬਸ ਤੁਸੀਂ ਐਂ ਯਕੀਨ ਕਰ ਲਿਆ।
ਆਈਂ ਤੇ ਜਿਉਂਦੇ ਐ।
ਨਾਲੇ ਬਾਹਰਲੇ ਬੰਦੇ ਤੋਂ ਤਾਂ ਊਂ ਹੀ ਨਹੀਂ ਕੋਈ ਚੀਜ਼ ਖਰੀਦਣੀ ਚਾਹੀਦੀ, ਜੇ ਕੋਈ ਆਪਦੇ ਪਿੰਡ ਦਾ ਦਵਾਉਂਦਾ ਆਪਾਂ ਨੂੰ ਵਿਸ਼ਵਾਸ ਹੁੰਦਾ, ਚੰਗੀ ਤਰ੍ਹਾਂ ਆਪਾਂ ਜਾਣਦੇ ਆਂ।
ਉਹੀ ਤਾਂ ਹੈ, ਪਿੰਡ ਦੇ ਬੰਦੇ ਕੋਲੇ ਆਪਾਂ ਜਾ ਤਾਂ ਵੜਦੇ, ਜੇ ਹੁਣ ਕੋਈ ਪਿੰਡ ਦਾ ਹੁੰਦਾ ਜਾਂ ਆਂਢ ਗੁਆਂਢ ਦਾ ਹੁੰਦਾ। ਹੁਣ ਵਗ ਜੋ ਉਹਦੇ ਕੋਲੇ ਫੜੋ ਉਹਨੂੰ, ਕਿੱਥੋਂ ਫੜੋਗੇ ਜਾ ਕੇ?
5 ਲੱਖ ਰੁਪਇਆ ਸਸਤਾ ਦਿੰਦਾ ਸੀਗਾ, ਇਸ ਤਾਂ ਤਾਂ ਕਰਕੇ ਲਾਲਚ ਚ ਆ ਗਏ ਵੀ ਇੰਨਾ ਸਸਤਾ ਮਿਲ ਰਿਹਾ ਪਲਾਟ ਲੈ ਲੈਂਦੇ ਹਾਂ, ਹੋਰ ਕੀ ਚਾਹੀਦਾ।
ਹੂੰ ਨਾ ਤੁਸੀਂ
ਸਾਨੂੰ ਭੂਆ ਐਂ ਹੋ ਗਿਆ ਵੀ ਕੋਈ ਇਹ ਤੋਂ ਬਾਅਦ ਕੋਈ ਹੋਰ ਲੈ ਜਾਊਗਾ, ਤਾਂ ਕਰਕੇ ਇਸ ਤਾਂ 2 ਲੱਖ ਉਹਦੀ ਫੜਾਤਾ ਵੀ ਚੱਲ ਭਾਈ ਸਾਡੀ ਬੁੱਕ ਕਰ ਦੇ ਸਾਰੀ।
ਜਿੱਥੇ ਪਲਾਟ ਸੀ ਉਹ ਆਂਢ ਗੁਆਂਢ ਨੂੰ ਤਾਂ ਪੁੱਛਦੇ ਵੀ ਭਾਈ ਇਹ ਕਿਹਦਾ ਪਲਾਟ ਹੈ।
ਚੱਲ ਆਪਾਂ ਚੱਲਦੇ ਆਂ, ਪੜਤਾਲ ਤਾਂ ਕਰਕੇ ਵੇਖੀਏ ਤਾਂ ਸਹੀ, ਵੇਹਣੇ ਆ,
ਚੱਲ ਫਿਰ ਆਪਾਂ ਚੱਲਦੇ ਹਾਂ, ਚੰਗਾ ਭੂਆ ਫਿਰ ਅਸੀਂ ਜਾ ਕੇ ਆਉਂਦੇ
ਜਾ ਜਾ ਆਇਓ। ਹਾਂ
ਦੇਖਦੇ ਆਂ ਕਿੱਥੇ ਭਾਲਦੇ ਆ ਹੁਣ।
ਹੋਰ ਯਾਰ ਇਹਦਾ ਪੰਗਾ ਹੀ ਪੈ ਗਿਆ।
ਦੱਸ ਲੈ, ਆਹ ਹੋਰ ਨੁਕਸਾਨ ਹੋ ਗਿਆ 2 ਲੱਖ ਦਾ।
ਉਹੀ ਤਾਂ ਗੱਲ ਹੈ ਭੈਣੇ, ਹੁਣ ਕੀ ਕਰਗੇ? ਆਹ ਦੇਖ ਲਾ,
ਕੀ ਕਰਨਾ ਸੀ ਬਸ ਚੁੱਪ ਕਰ ਜਾ ਹੁਣ ਤੂੰ, ਮੁੰਡੇ ਨੂੰ ਵੀ ਨਾ ਬਾਹਲਾ ਲੜੀ ਹੈਂ। ਇੱਕ ਤਾਂ ਨੁਕਸਾਨ ਹੋ ਗਿਆ ਉਹ ਤੋਂ, ਇੱਕ ਤੂੰ ਲੜੀ ਜਾਵੇਂਗੀ, ਫਿਰ ਹੁਣ ਕਿਹੜਾ ਪੈਸੇ ਵਾਪਸ ਆ ਜਾਣਗੇ?
ਮੈਂ ਮੁੰਡੇ ਨੂੰ ਨਹੀਂ ਲੜਦੀ, ਮੈਂ ਤਾਂ ਕਿਸਮਤ ਨੂੰ ਲੜਦੀ ਆਂ ਆਪਦੀ ਨੂੰ। ਪਤਾ ਨਹੀਂ ਫੇਰ ਤੂੰ ਆਖੇਂਗੀ ਦੁਬਾਰੇ ਉਹੀ ਗੱਲ ਚੱਕ ਲੈਣੀ ਐ, ਕਹੇ ਜੀ ਕਲੈਣੀ ਆਈ ਐ।
ਲੈ
ਆ ਹੋਰ ਨਵੇਂ ਤੋਂ ਨਵਾਂ ਕੋਈ ਨਾ ਕੋਈ ਜੱਬ ਹੋ ਜਾਂਦਾ ਹੈਗਾ।
ਨਾ ਹੱਦ ਹੋਈ ਪਈ ਐ। ਅੱਛਾ ਜੇ ਉਹਨੂੰ ਨਾ ਵਿਆਹ ਕੇ ਲਿਆਂਦੇ ਇਹ ਤਾਂ ਨੁਕਸਾਨ ਫੇਰ ਵੀ ਹੋ ਜਾਂਦਾ, ਤੂੰ ਉਹਨੂੰ ਕਿਉਂ ਕਹਿੰਦੀ ਆ ਗੱਲ ਗੱਲ ਤੇ?
ਮੈਨੂੰ ਕੀ ਪਤਾ ਹੈ ਵੀ ਕਿਸੇ ਬੰਦੇ ਦਾ ਪੈਰ ਹੀ ਇਹੋ ਜਿਹਾ ਹੁੰਦਾ। ਜਦੋਂ ਪਹਿਲਾਂ ਉਹ ਵਿਆਹੀ ਸੀ ਉੱਥੋਂ ਉਹ ਕੁਛ ਹੋ ਗਿਆ, ਹੁਣ ਇੱਥੋਂ ਵਾਲੇ ਘਰ ਨੂੰ ਵਾਢਾ ਧਰ ਲਿਆ ਇਹਨੇ ਆਉਣ ਸਾਰ।
ਨਹੀਂ ਨਹੀਂ ਬਿੰਦਰੇ, ਐਨੀ ਗੱਲ ਨਾ ਕਹਿ ਉਹਨੂੰ ਵਿਚਾਰੀ ਨੂੰ, ਉਹ ਨਾ ਵਕਤਾਂ ਦੀ ਮਾਰੀ ਹੋਈ ਐ। ਕੀ ਪਤਾ ਉਹਦੀ ਜ਼ਿੰਦਗੀ 'ਚ ਕਿੰਨੇ ਕੁ ਦੁੱਖ ਸੀ ਹੈ। ਜੇ ਤੂੰ ਇੱਥੇ ਵੀ ਉਹਦੇ ਨਾਲ ਐ ਕਰੀ ਜਾਵੇਂਗੀ, ਵਿਚਾਰੀ ਫਿਰ ਕਿਵੇਂ ਦਿਨ ਕੱਟੂਗੀ?
ਭੈਣੇ ਕੇਰਾ ਹੁਣ ਮੇਰਾ ਤਾਂ ਦਿਮਾਗ ਫਿਰਿਆ ਪਿਆ ਗਾ, ਮੈਨੂੰ ਨਹੀਂ ਪਤਾ।
ਸਰਪੰਚ, ਇਹ ਤਾਂ ਕੰਮ ਹੀ ਉਲਟ ਹੋ ਗਿਆ ਯਾਰ।
ਹੋਰ ਯਾਰ ਹੁਣ ਕਿਵੇਂ ਕਰਗੇ, ਨਾ ਪੁਲਿਸ ਵਾਲੇ ਗੱਲ ਸੁਣਦੇ ਆਪਣੀ ਤਾਂ। ਉਹ ਵੀ ਪਤੰਦਰ ਗਾਲਾਂ ਕੱਢੀ ਜਾਂਦੇ ਆ, ਕਹਿੰਦੇ ਤੁਹਾਡੇ ਕੋਲ ਲਿਖਾ ਨਹੀਂ ਲਿਖਾਈ ਨਹੀਂ, ਕੋਈ ਸਬੂਤ ਨਹੀਂਗਾ, ਅਸੀਂ ਕਿਵੇਂ ਪਰਚਾ ਦਰਜ ਕਰ ਦਈਏ ਕਿਸੇ ਤੇ।
ਉਹੀ ਤਾਂ ਗੱਲ ਆ। ਉਹ ਗੱਲ ਉਹਨਾਂ ਦੀ ਵੀ ਸਹੀ ਹੈ, ਆਪਾਂ ਹੀ ਕੰਮ ਕੁੱਟਿਆ ਵੀ ਜਿਹੜੀ ਚੰਗੀ ਤਰ੍ਹਾਂ ਆਪਾਂ ਪੜਤਾਲ ਨਹੀਂ ਕਰੀ। ਪਰ ਯਾਰ ਹਨਾ ਉਹ ਜਿਹੜਾ ਗਾਹਕ ਜਿਹਾ ਸੀਗਾ ਜਿਹੜਾ ਕਹਿੰਦਾ ਸੀ ਮੈਨੂੰ ਸਸਤੇ 'ਚ ਦਵਾਇਆ ਪਲਾਟ, ਉਹ ਪਤੰਦਰ ਦਾ ਉਹ ਵੀ ਉਹਨਾਂ ਨਾਲ ਦਾ ਗਰੁੱਪ ਦਾ ਬੰਦਾ ਹੀ ਸੀਗਾ ਉਹਨਾਂ ਦਾ।
ਮੈਨੂੰ ਲੱਗਦਾ ਰਲੇ ਹੀ ਹੋਣਗੇ ਸਾਰੇ ਤੇ ਆਪਣਾ ਨੁਕਸਾਨ ਵੀ ਬਹੁਤ ਹੋ ਗਿਆ ਯਾਰ।
ਭਰਾਵਾ ਇਹ ਤਾਂ ਆਪਣੇ ਤੇ ਗੇਮ ਪਾ ਗਏ।
ਹੋਰ ਹੁਣ ਘਰਦਿਆਂ ਨੂੰ ਕੀ ਜਵਾਬ ਦੇਵਾਂਗੇ, ਪੈਸੇ ਕਿੱਥੋਂ ਮੋੜਾਂਗੇ ਉਹਨਾਂ ਨੂੰ?
ਕੁੱਟਿਆ ਤਾਂ ਉਹੀ ਤਾਂ ਗੱਲ ਆ, ਕਮਲ ਕੁੱਟਿਆ ਆਪਾਂ ਬਈ ਯਾਰ, ਆਪਾਂ ਕਿਸੇ ਦੇ ਪਿੱਛੇ ਲੱਗ ਗਏ, ਲਾਲਚ ਉਹੀ ਕਹਿੰਦੇ ਹੁੰਦੇ ਨਾ ਬੁਰੀ ਬਲਾ, ਲਾਲਚ ਮਾਰ ਗਿਆ ਆਪਾਂ ਨੂੰ।
ਹੋਰ ਪਤੰਦਰ ਯਾਰ ਪਹਿਲਾਂ ਤਾਂ ਇਹੋ ਜਿਹਾ ਲੱਗਦਾ ਨਹੀਂ ਸੀਗਾ ਐਵੇਂ ਕਰੂਗਾ ਆਪਣਾ ਨਾ।
ਉਹ ਯਾਰ ਐਡਾ ਤਕੜਾ ਆਫਿਸ ਪਾਇਆ ਹੋਇਆ ਯਾਰ ਆ,
ਵਧੀਆ ਚੰਗੀਆਂ ਚੰਗੀਆਂ ਗੱਲਾਂ ਕਰਦਾ ਸੀ ਯਾਰ, ਕਹਿੰਦਾ ਕੋਈ ਦਿੱਕਤ ਹੀ ਕੋਈ ਨਹੀਂ, ਤੁਹਾਡਾ ਵਧੀਆ ਮੈਂ ਸੌਦਾ ਕਰਾ ਦੂੰਗਾ, ਰਜਿਸਟਰੀ ਵੀ ਟਾਈਮ ਸਿਰ ਕਰਵਾ ਦੂੰਗਾ, ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਸਾਰੀ।
ਉਹੀ ਤਾਂ ਗੱਲ ਹੈ ਯਾਰ। ਸਾਰੀ ਸੜਕ ਤੇ ਤਾਂ ਉਹਦੇ ਬੋਰਡ ਲੱਗੇ ਪਏ ਆ ਯਾਰ ਏਡੇ ਏਡੇ, ਵਧੀਆ ਨਾਂ ਚੱਲਦਾ ਉਹਦਾ ਯਾਰ, ਆਪਣੇ ਨਾਲ ਹੀ ਐਂ ਕਰਨਾ ਸੀ ਉਹਨੇ ਯਾਰ।
ਹੋਰ ਯਾਰ
ਯਾਰ ਮੈਨੂੰ ਤਾਂ ਉੱਥੇ ਤਾਂ ਤੂੰ ਸੀਗਾ ਨਾ ਤਾਂ ਕਰਕੇ ਹਲੇ ਕੁਛ ਕਿਹਾ ਨਹੀਂ, ਜਦੋਂ ਮੈਂ ਘਰੇ ਗਿਆ ਮੈਨੂੰ ਤਾਂ ਦੇਖੀ ਛਿੱਤਰ ਲਾਉਣਗੇ ਮੇਰੇ ਵੀ ਚੱਕ ਕੇ ਮੂੰਹ ਦੇਤਾ ਲੱਖ ਰੁਪਈਆ।
ਆਪਣੇ ਨਾਲ ਤਾਂ ਧੋਖਾ ਕਰ ਗਿਆ। ਹੋਰ ਯਾਰ ਹੁਣ ਕਿਹਨੂੰ ਕਰਗੇ, ਪੈਸੇ ਕਿੱਥੋਂ ਪੂਰੇ ਕਰਾਂਗੇ?
ਯਾਰ ਥੋੜੇ ਮੋਟੇ ਤਾਂ ਘਰੇ ਕਰੀਏ ਯਾਰ, ਐਂ ਤਾਂ ਲੋਟ ਨਹੀਂ ਆਉਣਾ ਕੰਮ।
ਜਾਂ ਤਾਂ ਫਿਰ ਆਪਾਂ ਕਿਸੇ ਤੋਂ ਯਾਰਾਂ ਦੋਸਤਾਂ ਤੋਂ ਮੰਗਣੇ ਪੈਣੇ ਆ, ਜਾਂ ਫਿਰ ਸਾਡੇ ਆੜ੍ਹਤੀਏ ਨੂੰ ਇੱਕ ਵਾਰੀ ਕਹਿ ਦਾਂਗੇ ਵੀ ਚੋਰੀ ਉਹ ਦੇ ਦੇ, ਘਰੇ ਨਾ ਦੱਸੀ।
ਹਾਂ ਕਰਦੇ ਆ। ਪਹਿਲਾਂ ਤਾਂ ਆਪਾਂ ਯਾਰ ਦੋਸਤਾਂ ਤੋਂ ਦੇਖਦੇ ਆ ਜਿੰਨੇ ਇਕੱਠੇ ਹੋਏ, ਜੇ ਆਪਾਂ ਅੱਧ ਵੀ ਇਕੱਠਾ ਕਰ ਲਈਏ, ਅੱਧਾ ਆਪਾਂ ਆੜ੍ਹਤੀਏ ਤੋਂ ਫੜ ਲਾਂਗੇ ਵੀ ਭਾਈ ਘਰੇ ਨਾ ਦੱਸੀ।
ਹੋਰ ਯਾਰ ਬਾਕੀ ਤੈਨੂੰ ਪਤਾ ਆਪਣੇ ਵਾਲੇ ਲਿਹਾਜੀ ਦਾ ਤੈਨੂੰ ਪਤਾ ਹੀ ਆ ਹਾਲ ਉਹਨਾਂ ਦਾ, ਬਹਾਨੇ ਬਣਾਉਣਗੇ।
ਉਹੀ ਤਾਂ ਗੱਲ ਆ, ਸਾਰੇ ਮਲੰਗ ਨੇ ਯਾਰ ਮੇਰੇ ਸਾਲੇ, ਕੀ ਕਰੀਏ।
ਹੋਰ ਬਹਾਨੇ ਤੈਨੂੰ ਪਤਾ ਵਾਲੇ ਮਾਰਦੇ ਆ।
ਉਹੀ ਤਾਂ ਗੱਲ ਹੈ।
ਜਾਂ ਆਪਾਂ ਐਂ ਕਰਦੇ ਆ, ਆੜ੍ਹਤੀਏ ਨੂੰ ਕਹਿਣੇ ਆ, ਉਹਨੂੰ ਕਹਿ ਦਾਂਗੇ ਸਾਨੂੰ ਇੱਕ ਵਾਰੀ ਪੈਸੇ ਦੇ ਦੇ, ਤੈਨੂੰ ਹੌਲੀ ਹੌਲੀ ਮੋੜ ਦਾਂਗੇ, ਤੂੰ ਵਿਆਹ ਹੀ ਲੈ ਲਈ, ਘਰੇ ਨਾ ਦੱਸੀ।
ਹਾਂ ਵੀ ਤੈਨੂੰ ਹੌਲੀ ਹੌਲੀ ਮੋੜਦੇ ਪਰ ਘਰੇ ਨਾ ਦੱਸੀ। ਕੁਛ ਤਾਂ ਮੋੜ ਕੇ ਯਾਰ ਘਰੇ ਆਏ ਤਾਂ ਫਿਰ ਘਰੋਂ ਕੱਢ ਦੇਣਗੇ ਆਪਾਂ ਨੂੰ।
ਫਿਰ ਉਹਨੂੰ ਕੋਈ ਕਰਦੇ ਆ ਹੱਲ, ਕੋਈ ਦੇਖਦੇ ਆ।
ਦੇਖ ਲਾ ਨਾ ਲੈ, ਆਪਾਂ ਨੂੰ ਤਾਂ ਐਂ ਸੀ ਵੀ ਪਲਾਟ 5 ਲੱਖ ਰੁਪਇਆ ਸਸਤਾ ਮਿਲ ਰਿਹਾ, ਕਿਰਾ ਉਹਦੀ ਸਾਈ ਦਿੱਤੀ ਚੱਕ ਕੇ।
ਹੂੰ ਹੋਰ ਯਾਰ ਆਪਾਂ ਕਰਿਆ ਤਾਂ ਚੰਗੇ ਨੂੰ ਹੀ ਸੀਗਾ, ਆਪਾਂ ਨੂੰ ਕੀ ਪਤਾ ਸੀ ਨੁਕਸਾਨ ਹੋ ਜਾਣਾ ਆਪਣਾ।
ਉਹੀ ਤਾਂ ਗੱਲ ਉਹ ਯਾਰ, ਆਪਾਂ ਵੀ ਕਮਲ ਕੁੱਟਿਆ, ਆਪਾਂ ਪਲਾਟ ਤੇ ਜਾ ਕੇ ਪੁੱਛ ਪੜਤਾਲ ਨਹੀਂ ਕਰੀ ਵੀ ਕਿਹਦੇ ਨਾਂ ਨੂੰ ਲੱਗਦਾ।
ਹੂੰ ਹੋਰ ਯਾਰ
ਆਪਾਂ ਨੂੰ ਤਾਂ ਐ ਹੋ ਗਿਆ ਵੀ ਜੇ ਆਪਾਂ ਇੱਥੋਂ ਬਾਗੇ ਕੱਲ ਨੂੰ ਕੋਈ ਹੋਰ ਆ ਜਾਊ, ਅਗਲਾ ਸੌਦਾ ਕਰ ਜੂਗਾ।
ਆਪਾਂ ਨੂੰ ਤਾਂ ਚੰਗੇ ਨੂੰ ਹੀ ਕਰਿਆ ਸੀ, ਆਪਾਂ ਨੂੰ ਤਾਂ ਐਵੇਂ ਸੀਗਾ ਆਪਾਂ ਚੱਲ ਵਧੀਆ ਕੰਮ ਤੋਰਾਂਗੇ ਇੱਥੇ ਕੋਈ।
ਕਰਿਆ ਤਾਂ ਚੰਗੇ, ਉਹੀ ਗੱਲ ਹਨਾ,
ਹੂੰ
ਕਿਸਮਤ ਬਈ, ਕਿਸਮਤ ਨਹੀਂ ਸਾਥ ਦੇ ਰਹੀ ਯਾਰ, ਪਤਾ ਨਹੀਂ ਕੀ ਇਹੋ ਜਿਹੀ ਢਿੰਗ ਅੜਦੀ ਐ।
ਹੋਰ ਨੁਕਸਾਨ ਹੀ ਬੜੇ ਹੁੰਦੇ ਆ।
ਬੜੇ ਨੁਕਸਾਨ ਹੋਈ ਜਾਂਦੇ ਯਾਰ ਦਿਨੋਂ ਦਿਨ।
ਉਹੀ ਤਾਂ ਗੱਲ ਹੈ।
ਹੁਣ ਮੈਂ ਤਾਂ ਐਂ ਕਹਿਣਾ ਤੈਨੂੰ, ਆਪਾਂ ਕੋਈ ਹੱਲ ਕਰਗੇ ਫਿਰ ਕੋਈ ਫਿਰ ਕੋਈ
ਬਸ ਫਿਰ ਹੋਰ ਤਾਂ ਹੱਲ ਕੀ ਆ, ਆੜਤੀਏ ਤੋਂ ਕਰਦੇ ਆ ਗੱਲ ਕੀ ਨਾ ਮਾੜੇ ਕੋਈ ਹੋਰ ਦੇਖਦੇ ਆ।
ਘਾਟਾ ਵਾਧਾ ਕਰਕੇ ਆਪਾਂ ਕੋਈ ਕੰਮ ਸ਼ੁਰੂ ਕਰਗੇ ਯਾਰ, ਐਵੇਂ ਲੋਟ ਨਹੀਂ ਆਉਣਾ ਸਿਸਟਮ, ਨਾਲੇ ਘਰਦਿਆਂ ਨੂੰ ਵੀ ਐਵੇਂ ਘਰਦੇ ਵੀ ਫਿਰ ਗਾਲਾਂ ਕੱਢਣਗੇ।
ਉਹੀ ਤਾਂ ਗੱਲ, ਹੁਣ ਆਪਾਂ ਹੁਣ ਦੇਖ ਕੇ ਕੰਮ ਸ਼ੁਰੂ ਕਰਾਂਗੇ ਕੋਈ, ਜਿਹੜੇ ਆਪਾਂ ਹੁਣ ਡੋਬੇ ਆ ਇਹ ਆਪਾਂ ਬਣਾ ਦਈਏ।
ਹੂੰ। ਹੋਰ ਹੁਣ ਕੋਈ ਕਰਦੇ ਆ, ਚੱਲ ਚੱਲ ਆਪਾਂ ਆੜ੍ਹਤੀਏ ਕੋਲ ਚੱਲ ਕੇ ਆਉਣੇ ਆ ਪਹਿਲਾਂ ਯਾਰ, ਉਹਦੇ ਨਾਲ ਕਰਦੇ ਆ ਗੱਲਬਾਤ।
ਸੋਚਦੇ ਆ, ਚੱਲ ਆਪਾਂ ਹੱਥ ਨਹੀਂ ਮਿਲਾਂਗੇ ਯਾਰ। ਹਾਂ, ਆਪਾਂ ਹੱਥ ਨਹੀਂ ਜਾਵਾਂਗੇ ਆੜਤੀਏ ਕੋਲੇ।
ਹਾਂ, ਬੰਦਾ ਵਧੀਆ, ਉਹ ਸੁਣੂਗਾ ਗੱਲ ਆਪਣੀ।
ਕਿਰਾਂ ਮਾੜੇ ਮੋਟੇ ਘਰੇ ਤਾਂ ਦੇਖੀਏ, ਮੂੰਹ ਦਿਖਾਈਏ।
ਹੂੰ। ਆਪਣੀ ਵਧੀਆ ਉਹਦੇ ਨਾਲ ਕੋਈ ਚੱਕਰ ਨਹੀਂ, ਆਪਣੀ ਵਧੀਆ ਗੱਲ ਸੁਣਦਾ।
ਬਸ ਫਿਰ ਵਧੀਆ ਹੈ, ਜੇ ਉਹ ਆਪਣਾ ਹੱਲ ਕਰਦੇ ਤਾਂ।
ਹੂੰ ਹੂੰ, ਚੱਲ ਆਪਾਂ ਆਇਆ ਕਰਦੇ ਆ ਗੱਲ ਉਹਦੇ ਨਾਲ, ਆ ਜਾ।
ਚੱਲ ਫਿਰ ਠੀਕ ਆ, ਚੱਲ ਚੱਲ।
ਆ ਜਾ।
ਜੱਸ, ਕੀ ਹੋ ਗਿਆ?
ਹਾਂ।
ਕੀ ਸੋਚੀ ਜਾਂਦੇ ਹੋ?
ਸਿਰ ਜਾ ਦੁਖੀ ਜਾਂਦਾ ਯਾਰ ਸੋਚ ਸੋਚ ਕੇ, ਬਸ ਇੱਕੋ ਹੀ ਗੱਲ।
ਕੀ ਗੱਲ ਹੋ ਗਈ?
ਯਾਰ ਮੇਰਾ ਇੱਕ ਦੋਸਤ ਹੈ, ਸਾਨੂੰ ਨਾ ਇੱਕ ਪਲਾਟ ਸਸਤਾ ਮਿਲ ਰਿਹਾ ਸੀਗਾ।
ਹਾਂਜੀ। ਅੱਛਾ ਜੀ, ਫਿਰ ਕੀ ਹੋਇਆ? ਫਿਰ ਟੈਨਸ਼ਨ ਵਾਲੀ ਕੀ ਗੱਲ ਹੈ ਇਹਦੇ ਵਿੱਚ?
ਹੋਣਾ ਕੀ ਹੈ ਯਾਰ, ਅਸੀਂ ਪੈਸੇ ਇਕੱਠੇ ਕਰਕੇ ਨਾ ਉਹ ਸੌਦਾ ਕਰਨ ਗਏ ਸੀਗੇ ਉਹ ਪਲਾਟ ਦਾ।
ਹੂੰ।
ਸਾਨੂੰ ਉਹ 5 ਲੱਖ ਰੁਪਇਆ ਸਸਤਾ ਮਿਲ ਰਿਹਾ ਸੀਗਾ ਤੇ ਮੈਂ ਸੋਚਿਆ ਵੀ ਹਨਾ ਇਹ ਵਧੀਆ ਮੌਕਾ ਯਾਰ, ਜੇ ਅਸੀਂ ਉਦੋਂ ਨਾ ਸਾਈ ਦਿੰਦੇ ਵੀ ਇੰਨੇ ਕੋਈ ਹੋਰ ਆ ਜਾਊਗਾ ਤੇ ਉਹ ਪਲਾਟ ਲੈ ਲੂਗਾ।
ਅੱਛਾ। ਹਾਂ।
ਤਾਂ ਕਰਕੇ ਨਾ ਪੈਸੇ ਇਕੱਠੇ ਕੀਤੇ ਅਸੀਂ, ਬਿਨਾਂ ਕੋਈ ਸੋਚੇ ਸਮਝੇ ਸਾਈ ਦੇ ਆਏ। ਪਰ ਯਾਰ ਹੁਣ ਪਤਾ ਲੱਗਿਆ ਉਹ ਤਾਂ ਫਰਾਡ ਸੀਗਾ, ਨਾ ਤਾਂ ਉਹ ਕੋਈ ਫੋਨ ਚੱਕਦਾ, ਨਾ ਉਹ ਜਿੱਥੇ ਰਹਿੰਦਾ ਉੱਥੇ ਸੀ, ਆਫਿਸ ਵੀ ਆਪਦਾ ਜਿੰਦਾ ਲਾ ਕੇ ਚਲਾ ਗਿਆ।
ਹਾਏ ਸੱਚੀ ਜੱਸ?
ਹੋਰ ਯਾਰ।
ਤੁਸੀਂ ਇੱਕ ਵਾਰ ਘਰੇ ਤਾਂ ਗੱਲ ਕਰਨੀ ਸੀ। ਇਹ ਕੀ ਹੋਇਆ, ਬਾਹਰ ਤੁਹਾਨੂੰ ਕਿਸੇ ਨੇ ਦੱਸਤਾ ਤੇ ਉਹਦੇ ਪਿੱਛੇ ਲੱਗ ਗਏ ਤੁਸੀਂ।
ਫਿਰ ਅਸੀਂ ਪੜਤਾਲ ਕੀਤੀ ਸੀ ਯਾਰ, ਉਹਨਾਂ ਦਾ ਵਧੀਆ ਨਾਮ ਬਣਿਆ ਹੋਇਆ ਸੀਗਾ ਉਹਦਾ ਕੰਟਰੈਕਟਰ ਦਾ, ਇੱਥੇ ਤਾਂ ਪੋਸਟਰ ਵੀ ਸਾਰੇ ਸ਼ਹਿਰ 'ਚ ਲੱਗੇ ਹੋਏ ਆ ਉਹਨਾਂ ਦੇ। ਤਾਂ ਕਰਕੇ ਅਸੀਂ ਤਾਂ ਗਏ ਸੀ।
ਤੇ ਫਿਰ
ਮੈਂ ਹੋਰ ਇੱਕ ਗਾਹਕ ਤੋਂ ਵੀ ਪੁੱਛਿਆ ਸੀ, ਉਹ ਕਹਿੰਦਾ ਯਾਰ ਮੈਨੂੰ ਸਸਤਾ ਦਵਾਇਆ, ਪਰ ਹੁਣ ਕੀ ਦੱਸਾਂ ਤੈਨੂੰ ਮੈਂ, ਉਹ ਗਾਹਕ ਵੀ ਉਹਦੇ ਨਾਲ ਮਿਲਿਆ ਹੋਇਆ ਸੀਗਾ, ਗੈਂਗ ਸੀ ਉਹਨਾਂ ਦੀ।
ਤੁਸੀਂ ਨਾ ਜਮੀ ਪਾਗਲ ਹੋ ਯਾਰ, ਇੱਕ ਵਾਰ ਸੋਚਣਾ ਤਾਂ ਚਾਹੀਦਾ ਹੈ।
ਉਹੀ ਤਾਂ ਗੱਲ ਆ ਯਾਰ, ਹੁਣ ਤੂੰ ਲੱਖ ਰੁਪਇਆ ਕਿਹੜਾ ਉਹੀ ਬਣਦਾ ਯਾਰ, ਅਸੀਂ ਤਾਂ 2 ਲੱਖ ਦਿੱਤਾ ਗਾ।
ਹੁਣ ਫਿਰ ਬਾਕੀ ਜੱਸ,
ਥਾਣੇ ਗਏ ਸੀ ਰਿਪੋਰਟ ਕਰਨ, ਥਾਣੇ ਵਾਲੇ ਵੀ ਸਾਨੂੰ ਗਾਲਾਂ ਦੇਈ ਜਾਂਦੇ ਆ ਵੀ ਤੁਸੀਂ ਅੰਨੇ ਸੀਗੇ ਪਹਿਲਾਂ, ਦੇਖਿਆ ਨਹੀਂ ਹੈਗਾ।
ਯਾਰ ਹੁਣ ਉਹ ਕਿੱਥੋਂ ਮਿਲਣਗੇ ਜਦੋਂ ਇੱਥੇ ਹੈ ਹੀ ਨਹੀਂ, ਉਹ ਭੱਜ ਗਏ ਹੋਣਗੇ ਲੈ ਕੇ ਪੈਸੇ। ਕੱਲੇ ਤੁਹਾਡੇ ਨੀ, ਕੀ ਪਤਾ ਕਿੰਨਾ ਕਿੰਨਾ ਦੇ ਲਏ ਹੋਣਗੇ ਉਹਨਾਂ ਨੇ।
ਉਹੀ ਤਾਂ ਗੱਲ ਆ ਯਾਰ, ਹੁਣ ਮੈਨੂੰ ਸਮਝ ਨਹੀਂ ਆ ਰਹੀ ਕੀ ਕਰਾਂ ਕੀ ਨਾ। ਪਤਾ ਕੀ ਗੱਲ ਆ, ਉਹਨੇ ਮੈਨੂੰ ਚੈੱਕ ਦਿੱਤਾ ਸੀਗਾ ਬਲੈਂਕ, ਉਹ 'ਤੇ ਆਪਦੇ ਸਾਈਨ ਕਰਤੇ ਸੀ ਵੀ ਜੇ ਤੈਨੂੰ ਕੋਈ ਦਿੱਕਤ ਆਈ ਤੂੰ ਆਹ ਪੈਸੇ ਕਢਾ ਲਈ।
ਹਮ।
ਪਰ ਯਾਰ ਮੈਂ ਹੁਣ ਪਤਾ ਕੀਤਾ ਵੀ ਉਹ ਤਾਂ ਉਹ ਬੈਂਕ 'ਚ ਤਾਂ ਉਹਦਾ ਖਾਤਾ ਹੀ ਨਹੀਂ ਹੈਗਾ, ਪਤਾ ਨਹੀਂ ਕਿਹੋ ਜਿਹਾ ਚੈੱਕ ਦੇਤਾ ਮੈਨੂੰ, ਫੇਕ ਚੈੱਕ। ਮੈਨੂੰ ਤਾਂ ਸਮਝ ਨਹੀਂ ਆ ਰਹੀ।
ਜੱਸ, ਇੱਕ ਗੱਲ ਕਹਾਂ?
ਹਾਂ।
ਜਿੱਦਣ ਦੀ ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ ਨਾ, ਉਦਣ ਦਾ ਕੁਛ ਨਾ ਕੁਛ ਤਾਂ ਹੋ ਹੀ ਜਾਂਦਾ ਹੈ। ਕਦੇ ਕੁਛ ਚੰਗਾ ਨਹੀਂ ਹੋਇਆ। ਹੁਣ ਆਹ ਦੇਖ ਲਓ, ਤੁਹਾਨੂੰ ਕਿੰਨਾ ਵੱਡਾ ਘਾਟਾ ਪੈ ਗਿਆ ਪੈਸਿਆਂ ਦਾ, ਹਨਾ?
ਹਰਪ੍ਰੀਤ, ਪਾਗਲ ਹੋ ਰਹੀ ਹੈ ਤੂੰ? ਇਹ ਕਿਹੋ ਜਿਹੀ ਗੱਲ ਕਰੀ ਜਾਂਦੀ ਹੈ?
ਤੇਰੇ ਆਉਣ ਨਾਲ ਇੱਥੇ ਕੁਝ ਗਲਤ ਨਹੀਂ ਹੋ ਰਿਹਾ, ਜੋ ਕੁਝ ਹੋ ਰਿਹਾ ਤੇਰੇ ਆਉਣ ਨਾਲ ਸਹੀ ਹੋ ਰਿਹਾ। ਬਸ ਜੇ ਨਾਲੇ ਤੂੰ ਨਾ ਹੁੰਦੀ ਇੱਥੇ ਫੇਰ ਕਿਹੜਾ ਘਾਟਾ ਪੈਣਾ ਨਹੀਂ ਸੀ। ਜਿਹੜਾ ਕੁਝ ਹੋਣਾ ਉਹ ਤਾਂ ਹੋ ਕੇ ਹੀ ਰਹਿਣਾ। ਤੂੰ ਆਪਦੇ ਆਪ ਨੂੰ ਨਾ ਐਵੇਂ ਕਿਹਾ ਕਰ ਵੀ ਮੇਰੇ ਕਰਕੇ ਹੋਇਆ ਸਾਰਾ ਕੁਝ।
ਜੱਸ, ਕਹਿੰਦੀ ਤਾਂ ਨਹੀਂ, ਪਰ ਫਿਰ ਵੀ ਕਿਤੇ ਨਾ ਕਿਤੇ ਮੇਰੇ ਮਨ 'ਚ ਗੱਲ ਆ ਹੀ ਜਾਂਦੀ ਆ।
ਹਰਪ੍ਰੀਤ, ਤੈਨੂੰ ਇਹੋ ਜਿਹੀ ਕੋਈ ਗੱਲ ਮਨ 'ਚ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ। ਨਾਲੇ ਘਾਟੇ ਵਾਧੇ ਇਹਦਾ ਕਿਸਮਤ 'ਚ ਲਿਖਿਆ ਹੁੰਦਾ ਜਿਹੜਾ ਕੁਝ ਉਹ ਹੋ ਕੇ ਹੀ ਰਹਿਣਾ। ਜੇ ਅੱਜ ਘਾਟਾ ਹੋ ਗਿਆ, ਕੱਲ ਨੂੰ ਵਾਧਾ ਵੀ ਹੋ ਜਾਊਗਾ। ਕੋਈ ਨਾ, ਹੁਣ ਆਪਾਂ ਐਂ ਥੋੜੀ ਬੈਠ ਸਕਦੇ ਹਨਾ। ਕੋਈ ਨਾ, ਮੈਂ ਹੋਰ ਕੰਮ ਦੇਖਦਾ, ਕੋਈ ਕਿਸੇ ਪਾਸੇ ਹੋਰ ਦੇਖੂੰਗਾ, ਕੋਈ ਜੁਗਾੜ ਕਰਕੇ। ਚੱਲ ਜੇ ਇਸ ਵਾਰ ਘਾਟਾ ਹੋ ਗਿਆ, ਅਗਲੀ ਵਾਰੀ ਵਾਧਾ ਵੀ ਹੋ ਜਾਊ। ਪਰ ਤੂੰ ਇੱਕ ਗੱਲ ਧਿਆਨ ਨਾਲ ਸੁਣ ਲੈ, ਆਪਦੇ ਆਪ ਨੂੰ ਨਾ ਇਹ ਕਸੂਰਵਾਰ ਸਮਝ ਵੀ ਮੇਰੇ ਕਰਕੇ ਘਾਟਾ ਪਿਆ ਗਾ, ਠੀਕ ਆ?
ਮੰਮੀ ਜੀ, ਮੰਮੀ ਲਓ ਚਾਹ ਪੀ ਲਓ।
ਪੁੱਤ, ਮੇਰੇ ਤਾਂ ਪਹਿਲਾਂ ਹੀ ਸਿਰ ਵਾਲਾ ਦੁਖੀ ਜਾਂਦਾ ਸੀ।
ਲੈ ਮੰਮੀ, ਠੀਕ ਹੋ ਜਾਊ ਸਿਰ ਤੁਹਾਡਾ। ਕੋਈ ਗੋਲੀ ਲਿਆ ਕੇ ਦੇਵਾਂ?
ਹਾਂ, ਗੋਲੀ ਲੈ ਲਈ ਸੀਗੀ ਮੈਂ।
ਅੱਛਾ, ਲੈ ਲਈ ਸੀ।
ਹਾਂ।
ਮੰਮੀ, ਮੈਨੂੰ ਜੱਸ ਨੇ ਗੱਲ ਦੱਸੀ ਆ। ਹੁਣ ਟੈਨਸ਼ਨ ਲੈਣ ਨਾਲ ਕੀ ਹੁੰਦਾ? ਐਵੇਂ ਬਾਹਲਾ ਫਿਕਰ ਨਾ ਕਰੋ, ਤੁਸੀਂ ਨਾ ਬਿਮਾਰ ਹੋ ਜਿਓ ਕਦੇ।
ਪੁੱਤ, ਕੀ ਕਰਗੇ, ਮਸਾਂ ਤਾਂ ਜਵਾਕ ਨੇ ਫਿੜੀ ਫਿੜੀ ਕਰਕੇ ਜੋੜੇ ਸੀ ਪੈਸੇ। ਐਂ ਤਾਂ ਤੈਨੂੰ ਪਤਾ ਹੀ ਹੈ, ਛੱਡਣੇ ਵੀ ਔਖੇ ਬਿਨ ਹੱਕੇ ਤਾਂ। ਕੀ ਕਰਾਂ, ਟੈਨਸ਼ਨ ਤਾਂ ਮੱਲੋ ਮੱਲੀ ਆਉਂਦੀ ਹੈ।
ਹਾਂ, ਉਹ ਤਾਂ ਮੈਂ ਸਮਝਦੀ ਆ। ਹੁਣ ਕਰ ਵੀ ਕੀ ਸਕਦੇ ਆ ਮੰਮੀ? ਉਧਰ ਜੱਸ ਵੀ ਟੈਨਸ਼ਨ ਲਈ ਬੈਠਾ, ਉਹਨਾਂ ਨੂੰ ਸਮਝਾ ਕੇ ਆਈ ਆ ਮੈਂ ਤਾਂ।
ਟੈਨਸ਼ਨ ਲਈ ਬੈਠਾ ਹੈ?
ਹੋਰ, ਇਕੱਲੇ ਬੈਠੇ ਸੀਗੇ। ਜਦੋਂ ਮੈਂ ਜਾ ਕੇ ਪੁੱਛਿਆ, ਫਿਰ ਮੈਨੂੰ ਤਾਂ ਸਾਰੀ ਗੱਲ ਦੱਸੀ ਵੀ ਐਂ ਕਰਕੇ ਐਂ ਹੋ ਗਿਆ। ਕਹਿੰਦਾ ਹੁਣ ਵੇਖਦਾ ਕੁਛ ਹੋਰ ਕਰੂੰ। ਹੁਣ ਉਹਨਾਂ ਦਾ ਕਿਹੜਾ ਪਤਾ ਲੱਗੂਗਾ ਮੰਮੀ, ਤੁਹਾਨੂੰ ਵੀ ਪਤਾ ਹੈ। ਕਹਿੰਦਾ ਥਾਣੇ ਗਏ ਸੀ, ਥਾਣੇ ਵਾਲੇ ਵੀ ਸਾਨੂੰ ਹੀ ਕਹਿਣ ਲੱਗ ਗਏ ਵੀ ਐਂ ਤੁਸੀਂ ਪਾਗਲ ਸੀਗੇ, ਯਕੀਨ ਕਰ ਲਿਆ।
ਫਿਰ ਗੱਲ ਤਾਂ ਉਹੀ ਹੈ ਪੁੱਤ, ਜੇ ਤਾਂ ਬੰਦੇ ਦਾ ਨਾਂ ਤੇ ਹੋਵੇ ਪਤਾ ਆਪਾਂ ਨੂੰ ਜਾਂ ਐਡਰੈਸ ਹੋਵੇ ਉਹਦਾ, ਜਾਂ ਇਹਨਾਂ ਨੇ ਲਿਖੇ ਲੁਖੇ ਹੁੰਦੇ ਫੇਰ ਹੀ ਸੀ ਨਾ। ਹੁਣ ਕੀ ਕਰਿਆ ਜਾਵੇ, ਮਸ਼ਹੂਰ ਮੱਤ ਵਰਤ ਗਏ ਇੱਥੇ ਆਪਦੀ।
ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਇੱਕ ਵਾਰ ਘਰੇ ਤਾਂ ਗੱਲ ਕਰ ਲੈਂਦੇ, ਘਰ ਦੇ ਆਪੇ ਪਤਾ ਕਰ ਲੈਂਦੇ।
ਹਾਂ, ਗੱਲ ਆਖੀ ਤਾਂ ਉਹੀ ਹੈ ਨਾ, ਫਿਰ ਇਹਨੇ ਤਾਂ ਕਰਕੇ ਸੌਦਾ ਆ ਕੇ ਮੈਨੂੰ ਦੱਸਤਾ ਵੀ ਮੈਂ ਸੌਦਾ ਕਰਿਆ। ਮੈਂ ਤਾਂ ਆਖਿਆ ਚੱਲ ਚੰਗਾ, ਜਦੋਂ ਸਰਪੰਚ ਨਾਲ ਹੈ, ਮੈਂ ਕਿਹਾ ਵਧੀਆ ਹੀ ਕਰਿਆ ਹੋਊ। ਉਹੋ ਜਿਹਾ ਸਰਪੰਚ ਨਿਕਲਿਆ, ਉਹੋ ਜਿਹਾ ਇਹ ਨਿਕਲਿਆ, ਦੋਨੇ ਇੱਕੋ ਜਿਹੇ ਰਲ ਗਏ ਮੁੱਕ।
ਇਹ ਬਸ ਐਂ ਹੈ, ਇਹ ਹੁਣ ਕਿਹੜਾ ਗੱਲ ਸੁਣਦੇ ਆ। ਬਾਕੀ ਇਹ ਵੀ ਤਾਂ ਕੋਈ ਚੰਗੇ ਹੀ ਕਰਦੇ ਸੀ, ਇਹਨਾਂ ਨੂੰ ਕੀ ਪਤਾ ਸੀਗਾ ਵੀ ਐਂ ਹੋ ਜਾਊਗਾ, ਐਂ ਤਾਂ ਐਂ ਚੀਜ਼ ਬਣ ਜੂਗੀ ਕੋਈ।
ਆਹੀ ਹੈ ਨਾ ਪੁੱਤ, ਫਿਰਦਾ ਤਾਂ ਵਾਧੇ ਨੂੰ ਹੀ ਹੈ ਵੀ ਚੱਲ ਕੋਈ 4 ਰੁਪਈਏ ਵੱਟ ਲਾਂਗੇ, ਵੱਧ ਹੋ ਜਾਣਗੇ।
ਹਮ।
ਆਪਣਾ ਤਾਂ ਮੈਂ ਇਹਨੂੰ ਆਖਿਆ ਹੀ ਭਈ ਬਥੇਰਾ ਵਧੀਆ ਘਰ-ਬਾਰ, ਆਪਾਂ ਤਾਂ ਕਿਤੇ ਨੀ ਜਾਂਦੇ, ਇੱਥੇ ਵਧੀਆ ਗਮਾਂਡ ਚੰਗਾ ਹੈ। ਤੇ ਚੱਲ ਜੇ ਕੋਈ ਤੈਨੂੰ ਮਿਲਦਾ ਕੋਈ ਵਾਧਾ ਘਾਟਾ ਆਪਦਾ ਕਰਕੇ ਤੇ ਕੰਮ ਕਿਵੇਂ ਨਾ ਕਿਵੇਂ ਤੋਰ ਲਾ, ਜਿੰਨਾ ਚਿਰ ਕੋਈ ਨੌਕਰੀ ਨਹੀਂ ਮਿਲਦੀ। ਪਰ ਕੀ ਪਤਾ ਹੁੰਦਾ ਕਿਸਮਤ ਕਿੱਥੇ ਆ ਕੇ ਕੀ ਆਪਾਂ ਨੂੰ ਵਾਧਾ ਘਾਟਾ ਕਰਦੀ ਹੈ, ਹਨਾ।
ਹਾਂ। ਬਾਕੀ ਮੈਂ ਤਾਂ ਇਹਨਾਂ ਨੂੰ ਐਂ ਕਿਹਾ ਵੀ ਆਪਦੇ ਹੁਣ ਤੁਸੀਂ ਬਸ ਨੌਕਰੀ ਵਾਲੇ ਫਾਰਮ ਜੇ ਭਰੀ ਜਾਓ, ਕੋਈ ਪਤਾ ਨਹੀਂ ਕਦੋਂ ਮਿਲ ਜੇ।
ਚਲ ਕੋਈ ਨਹੀਂ ਪੁੱਤ, ਮੈਂ ਤਾਂ ਆਪ ਕਹਿਨੀ ਆ ਜੇ ਕਿਸੇ ਨਾ ਕਿਸੇ ਪਾਸੇ ਇਹਨੂੰ ਕੋਈ ਨੌਕਰੀ ਮਿਲ ਜੇ ਨਾ ਤੇ ਚੱਲ ਇਹ ਆਪਦਾ ਲਾਲਚ ਲੱਗ ਜੇ। ਤੂੰ ਲੱਗੀ ਐ, ਤੁਹਾਡਾ ਕਬੀਲਦਾਰੀ ਵਧੀਆ ਸੈੱਟ ਹੈਗੀ। ਹੁਣ ਇਦੂ ਗਾਹਾਂ ਤੁਸੀਂ ਦੱਸੋ ਕਿ ਕੁੜੀਆਂ ਵਿਆਹੁਣੀਆਂ।
ਹਾਂਜੀ।
ਵਧੀਆ ਸਾਰਾ ਕੁਛ। ਤੇ ਚੱਲ ਪੁੱਤ, ਤੂੰ ਉਹਨੂੰ ਸੁੰਨਾ ਨਾ ਛੱਡ, ਉਹਦੇ ਕੋਲੇ ਵਗ ਜਾ। ਮੈਂ ਆਉਣੀ ਹੈਗੀ।
ਹਾਂ, ਕੋਈ ਗੱਲ ਨਹੀਂ। ਤੇ ਤੁਸੀਂ ਵੀ ਨਾ ਫਿਕਰ ਕਰੋ ਐਵੇਂ।
ਨਹੀਂ ਨਹੀਂ, ਕੋਈ ਨਹੀਂ, ਮੈਨੂੰ ਤਾਂ ਕਾਹਦਾ ਫਿਕਰ ਹੈ, ਮੈਂ ਆਉਣੀ ਹੈਗੀ, ਕਰਦੀ ਆ ਗੱਲ ਉਹਦੇ ਨਾਲ।
ਚੰਗਾ ਮੰਮੀ ਜੀ, ਆ ਜਾਓ ਅੰਦਰ।
ਕੱਲਾ ਨਾ ਛੱਡ ਉਹਨੂੰ। ਕੀ ਕਰਾਂ, ਜਿੱਦੇ ਦੀ ਇਹ ਆਈ ਹੈ ਉਹਦੇ ਦਾ ਨੁਕਸਾਨ ਹੀ ਨੁਕਸਾਨ ਹੋਈ ਜਾਂਦਾ ਹੈ। ਪਤਾ ਨਹੀਂ ਕਿਹੇ ਜਿਹਾ ਪੈਰ ਹੈ ਇਹਦਾ, ਵਹਿਮ ਤਾਂ ਮਨ ਚ ਆਪਦੇ ਪੂਰਾ ਹੈ। ਪਹਿਲਾਂ ਇਹਨੇ ਉੱਥੇ ਕੀ ਕੁਛ ਹੋਇਆ ਇਹਦੇ ਨਾਲ, ਉਹ ਜਵਾਕ ਦੀ ਜ਼ਿੰਦਗੀ ਗਈ। ਮੇਰੇ ਕੋਲੇ ਤਾਂ ਇੱਕ ਮੇਰਾ ਪੁੱਤ ਹੈ, ਰੱਬਾ ਤੰਦਰੁਸਤੀ ਰੱਖੀ। ਪਤਾ ਨਹੀਂ ਕਿਹੇ ਜਿਹੀ ਕਲੈਣੀ ਹੈ ਇਹ, ਜਿੱਦੇ ਦੀ ਆਈ ਹੈ ਨਾ ਪਿੱਛੇ ਹੋਣ ਲੱਗ ਗਈ। ਵਧੀਆ ਸੈੱਟ ਸੀ ਅਸੀਂ ਤਾਂ ਮਾਂ ਪੁੱਤ ਦੋਨੇ, ਆਪਦੀ ਕਬੀਲਦਾਰੀ ਚੰਗੀ ਤੋਰਦੇ ਸੀ। ਚਲ ਦੇਖਾਂ ਮੁੰਡੇ ਨੂੰ ਜਾ ਕੇ।
ਸੂਟ ਤਾਂ ਸੋਹਣੇ ਆ, ਹਨਾ?
ਹਾਂ, ਠੀਕ ਹੈ ਭੈਣੇ, ਵਧੀਆ ਸੂਟ ਤਾਂ ਚੱਲ।
ਹਾਂ, ਤੇਰਾ ਵੀ ਬਲਾਈ ਸੋਹਣਾ ਹੈ ਨਾ।
ਆ ਤੂੰ ਆ ਲੈ ਜਾ ਜੇ ਆ ਲੈ ਜਾਣਾ।
ਨਾ ਨਾ, ਨਾ ਨਾ, ਕੋਈ ਗੱਲ ਨਹੀਂ, ਕੋਈ ਸਮਾ ਲੈ।
ਮੈਂ ਉਹ ਹਰਾ ਜਿਹਾ ਸਮਾ ਲੂੰ। ਆਹ ਸੂਟ ਵੀ ਲੈ, ਮੈਂ ਆਖਿਆ ਲੈ ਜਾਂਦੀ ਉੱਥੇ ਤੇ ਸਮਾ ਲਿਆਉਂਦੀ, ਪਰ ਇੱਕ ਸੂਟ ਇੱਥੇ ਧਰ ਗਈ।
ਚੱਲ ਕੋਈ ਨਾ, ਫਿਰ ਕੀ ਹੈ, ਮੈਂ ਸਿਉਣਾ ਦੇ ਆਉਂਗੀ ਇਹਨੂੰ, ਉਹਦੇ ਮੇਚਾ ਪਿਆ ਹੀ ਹੈ ਇੱਥੇ। ਐ ਕੀ ਹੈ।
ਚਲ ਹਾਂ, ਇਹ ਕਰ ਲਈ।
ਹਾਂ, ਸੂਟ ਸੋਹਣਾ, ਕਢਾਈ ਸੋਹਣੀ ਹੈ।
ਤੇ ਇੱਕ ਤੈਨੂੰ ਮੈਂ ਹੋਰ ਗੱਲ ਦੱਸਾਂ।
ਹੂੰ।
ਦੇਖੀ ਇਹ ਭਰਾ ਤਾਂ ਇਹਦਾ ਕਿੱਡਾ ਵਧੀਆ ਸੁਭਾਅ ਦਾ, ਤੇ ਉਹ ਨੂੰਹ ਸੱਸ ਕਿਵੇਂ ਜੇ ਕਰਦੀਆਂ ਸੀਗੀਆਂ, ਮੱਚੀਆਂ ਮਚਾਈਆਂ ਬੈਠੀਆਂ ਰਹੀਆਂ ਤੇ ਹੋਰ ਹੀ ਗੱਲਾਂ ਜੀਆਂ ਕਰਨ।
ਬਿੰਦਰੇ, ਮੇਰੀ ਗੱਲ ਸੁਣੋ, ਆਪਦੇ ਚ ਤੇ ਬਗਾਨਿਆਂ ਚ ਇੱਥੋਂ ਹੀ ਪਤਾ ਲੱਗਦਾ ਹੈ ਵੀ ਆਪਦੇ ਕਿੰਨਾ ਕੁ ਕਰਦੇ ਆ ਤੇ ਬਗਾਨੇ ਕਿੰਨਾ ਕੁ ਕਰਦੇ ਆ। ਹੋਰ ਆਪਦੇ ਮਾਪਿਆਂ ਨੂੰ ਕਿਉਂ ਰੋਂਦਾ ਅਗਲਾ? ਜੇ ਸਕੀ ਮਾਂ ਹੁੰਦੀ ਤੇ ਸਕੀ ਭਰਜਾਈ ਹੁੰਦੀ, ਫਿਰ ਐਂ ਕਰਦੀਆਂ?
ਉਹੀ ਗੱਲ ਆ ਨਾ ਭੈਣੇ, ਜਿਵੇਂ ਨਾ ਕੋਈ ਬਾਹਲੀਆਂ ਔਖੀਆਂ ਜਿਹੀਆਂ ਹੁੰਦੀਆਂ ਇਹਦਾ ਘਰ-ਬਾਰ ਦੇਖ ਕੇ ਤੇ ਆਪਾਂ ਨੂੰ ਦੇਖ ਕੇ ਇੱਥੇ ਉਹਨਾਂ ਨੇ ਚਾਅ ਜਿਹਾ ਨਹੀਂ ਮਨਾਇਆ ਵੀ ਇਹ ਵਿਆਹ ਤੇ ਚੰਗਾ ਘਰ ਮਿਲ ਗਿਆ ਜਾਂ।
ਓਹੋ, ਚਾ ਤਾਂ ਹੀ ਤਾਂ ਮੱਚ ਗਈਆਂ ਵੀ ਚੰਗਾ ਵਧੀਆ ਤਾਂ ਘਰ ਮਿਲ ਗਿਆ, ਵਧੀਆ ਉਹਨੂੰ ਘਰ ਵਾਲਾ ਮਿਲ ਗਿਆ ਹੈ, ਤੇ ਇਹ ਤਾਂ ਸੌਖੀ ਹੋ ਗਈ।
ਹਾਂ ਹਾਂ,
ਭੂਆ,
ਤੇ ਹੋਰ
ਹਾਂ।
ਮੈਂ ਦੇਖੀ ਸੀ ਪੈਂਟ ਸ਼ਰਟ, ਮੇਰੇ ਤਾਂ ਵਧੀਆ ਆ ਗਈ ਮੇਰੇ 'ਚ।
ਵਧੀਆ ਆ ਗਈ।
ਹਾਂ,
ਚੱਲ ਵਧੀਆ ਭਾਈ, ਤੇਰੇ ਪਸੰਦ ਆਉਣੀ ਚਾਹੀਦੀ ਐ। ਹਾਂ, ਇਹ ਸੂਟ ਤਾਂ ਅਸੀਂ ਤੇਰੀ ਮਾਂ ਦੇਖਦੀ ਸੀ, ਕਹਿੰਦੀ ਸੂਟ ਵਧੀਆ, ਕਹਿੰਦੀ ਆ ਹਰਪ੍ਰੀਤ ਉਰੀ ਰੱਖ ਕੇ ਲੈ ਜਾਂਦੀ।
ਤੁਸੀਂ ਕੀ ਆ ਸੂਟ ਜੇ ਦੇਖੀ ਜਾਂਦੇ ਹੋ?
ਮੈਂ ਕਿਹਾ ਕੋਈ ਨਾ, ਇੱਥੇ ਸਿਉਣਾ ਦੇ ਦਾਂਗੇ।
ਹਾਂ
ਹੂੰ, ਚੱਲ ਕੋਈ, ਹਾਂ
ਹਾਂ, ਚੱਲ ਜੇ ਉਹਨੇ ਆ ਕੇ ਕੋਈ ਸਮਾਨ ਦਾ ਕਰਨਾ ਹੋਇਆ ਤਾਂ ਉਹ ਦੇਖ ਲੂਗੀ, ਜਿਵੇਂ ਉਹਦਾ ਮਨ ਕਰਿਆ ਤੇ ਚੱਲ।
ਕੋਈ ਨਾ, ਇੱਥੇ ਸਿਉਣਾ ਦੇ ਦਾਂਗੇ, ਕੁਛ ਨਹੀਂ ਹੁੰਦਾ, ਆ ਕੇ ਪਾ ਲੂਗੀ।
ਹਾਂ,
ਉਹਨੇ ਕਿਹੜਾ ਬਾਹਲੇ ਦਿਨ ਲਾਉਣੇ ਆ, ਕੱਲ ਨੂੰ ਤਾਂ ਲੈ ਆਵਾਂਗੇ ਤੂੰ ਹੈ।
ਹੋਰ
ਹਾਂ, ਨਾਲੇ ਪੁੱਛ ਲਓ ਫੋਨ ਕਰਕੇ ਵੀ ਕੱਲ ਨੂੰ ਲਿਆਵਾਂਗੇ ਪਰਸੋਂ ਲਿਆਵਾਂ।
ਚੱਲ ਭਾਈ, ਤੂੰ ਫੋਨ ਤੇ ਪੁੱਛ ਲਈ ਹੈ।
ਹਾਂ
ਤੇ ਇੱਕ ਗੱਲ ਪੁੱਤ ਮੈਂ ਤੈਨੂੰ ਹੋਰ ਕਹਿਣੀ ਹੈ ਵੀ ਚੱਲ ਉੱਥੋਂ ਦਾ ਤਾਂ ਪਤਾ ਹੀ ਹੈ ਵੀ ਉਹ ਕਹੇ ਜੇ ਹੈਗੇ ਆ,
ਹਾਂ,
ਤੇ ਤੁਸੀਂ ਨਾ ਉਹਨੂੰ ਧੋਖਾ ਦਿਓ ਪੁੱਤ।
ਲੈ ਭੂਆ, ਇਹ ਵੀ ਕੋਈ ਕਹਿਣ ਵਾਲੀ ਗੱਲ ਹੈ ਭਲਾ?
ਹਾਂ
ਮੈਂ ਧੋਖਾ ਕਿਉਂ ਦਊਂਗਾ? ਮਸਾਂ ਤਾਂ ਮੈਂ ਉਹਦੇ ਨਾਲ ਵਿਆਹ ਕਰਾਇਆ।
ਹਾਂ ਪੁੱਤ, ਐਂ ਕਹਿਨੀ।
ਮਸਾਂ ਤਾਂ ਮਾਂ ਨੂੰ ਮਨਾਇਆ ਸੀਗਾ।
ਉਹੀ ਤਾਂ ਗੱਲ ਹੈ, ਉਹੀ ਗੱਲਾਂ ਕਰੀ ਜਾਂਦੀ ਹੈ ਤੇਰੀ ਮਾਂ ਵੀ ਉਹਦੀ ਭਰਜਾਈ ਤੇ ਉਹਦੀ ਮਾਂ ਕਿਵੇਂ ਕਰੀ ਜਾਂਦੀਆਂ ਸੀ।
ਹਾਂ। ਅੱਛਾ, ਹਾਂ ਪਰ
ਹੋਰ ਹੀ ਉਹ ਕਰਨ ਉਹ ਤਾਂ ਦੇਖ ਕੇ ਜੇ ਵੀ ਇਹਦਾ ਘਰ-ਬਾਰ ਇੰਨਾ ਵਧੀਆ ਮਿਲ ਗਿਆ ਇਹਨੂੰ, ਤੇ ਲੈ ਆਏ ਸੀ ਆਏ ਸੀ। ਉਹ ਚਾਚੀ ਤਾਂ ਉਹਦੀ ਬਾਲਾ ਹੀ ਹੋਰੂ ਤੋਰੂ ਜੇ ਕਰੇ ਵੀ ਇੰਨੀ ਚੱਕਵੀਂ ਜੀ ਗੱਲ ਕਰਨੀ, ਮੈਨੂੰ ਤਾਂ ਭਈ ਚੰਗੀ ਨਹੀਂ ਲੱਗੀ ਉਹਦੀ।
ਉਹੀ ਤਾਂ ਗੱਲ ਆ ਮਾਂ, ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦਾ ਸੀ ਵੀ ਅੱਜ ਤੱਕ ਉਹਨੇ ਵਿਚਾਰੀ ਨੇ ਦੁੱਖ ਹੀ ਦੇਖਿਆ, ਉੱਥੇ ਵੀ ਉਹ ਸੌਖੀ ਨਹੀਂ ਸੀਗੀ।
ਦੁੱਖੀ ਦੇਖਿਆ, ਸਹੀ ਗੱਲ ਹੈ ਪੁੱਤ,
ਚੱਲ ਹਨਾ ਵੀ ਚੱਲ ਜਿਹੜਾ ਕੁਝ ਉੱਥੇ ਹੋ ਗਿਆ ਹੋ ਗਿਆ, ਇੱਥੇ ਤਾਂ ਘੱਟੋ ਘੱਟ ਆਪਾਂ ਖੁਸ਼ੀਆਂ ਦੇ ਦੀਆਂ ਉਹਨੂੰ।
ਗੱਲ ਸਹੀ ਹੈ। ਐਂ ਤਾਂ ਮੈਂ ਤੇਰੀ ਮਾਂ ਨੂੰ ਕਹਿਨੀ ਐ, ਤੇ ਜੇ ਚਾਚੀ ਮਾਂ ਬਣ ਜੇ ਫਿਰ ਆਪਦੀਆਂ ਮਾਵਾਂ ਨੂੰ ਕਿਉਂ ਰੋਵੇ ਹੈ?
ਸਹੀ ਗੱਲ ਆ।
ਬਾਕੀ ਪਤਾ ਹੀ ਹੈ ਭਾਈ ਖੁਸ਼ਖਸ਼ ਤਾਂ ਹਨਾ ਆਪ ਬਗਾਨੇ ਚੁੱਲ੍ਹਿਆਂ ਤੇ ਰਹਿਣਾ ਬਥੇਰਾ ਔਖਾ ਹੈਗਾ, ਇਹ ਤਾਂ ਆਪ ਨੂੰ ਵੀ ਪਤਾ।
ਹੂੰ।
ਚੱਲ ਹਜੇ ਤਾਂ ਇੰਨਾ ਵੀ ਸ਼ੁਕਰ ਵੀ ਰੱਬ ਨੇ ਉਹਨੂੰ ਆਪਦੀ ਰੋਟੀ ਸਿਰੇ ਕਰ ਛੱਡੀ ਹੈ ਹਨਾ, ਨੌਕਰੀ ਮਿਲ ਗਈ।
ਗੱਲ ਤਾਂ
ਹਾਂ, ਸਹੀ ਗੱਲ ਆ।
ਹਾਂ, ਤੇ ਜੇ ਕਿਤੇ ਇਹਨਾਂ ਦੇ ਜਮੀ ਹੱਥ ਵੱਸ ਹੋ ਜਾਂਦੀ ਫਿਰ ਬਾਹਲਾ ਔਖਾ ਸੀ।
ਚਲ ਨੂੰ ਫਿਰ ਕਿੱਥੋਂ ਕਰਦੇ
ਹਲੇ ਹਲੇ ਤਾਂ ਵਿਚਾਰੀ ਜਿਹੜੀ ਉਹ ਤਨਖਾਹ ਮਿਲਦੀ ਆ ਉਹਨਾਂ ਦੇ ਲਿਆ ਕੇ ਹੱਥ ਤੇ ਧਰ ਦਿੰਦੀ ਸੀ, ਤਾਂ ਉਹ ਮਾੜਾ ਮੋਟਾ ਸੌਖਾ ਬੁਲਾ ਲੈਂਦੇ ਸੀ।
ਤੇ ਹੋਰ ਵਿਚਾਰੀ
ਹੂੰ।
ਨਹੀਂ ਆਏ ਜੇ ਕਿਤੇ ਨੌਕਰੀ ਨਾ ਹੁੰਦੀ ਫਿਰ ਕਿਤੇ ਘਰ ਦਾ ਕੰਮ ਕਰਾਈ ਜਾਂਦੀਆਂ ਨੌਕਰੀਆਂ ਨੌਕਰ ਬਣਾ।
ਕੀ ਪਤਾ ਵਿਚਾਰੀ ਨਾ ਪੁੱਤ ਕੀ ਬਣਦੀ ਕੀ ਨਾ ਹੈ।
ਉਹੀ ਤਾਂ ਗੱਲ ਆ।
ਹਾਂ,
ਚਲੋ ਇਹ ਤਾਂ ਇੱਥੇ ਵੀ ਸੌਖੇ ਭਾਂਡੇ ਪੈ ਗਈ। ਬਸ ਆਈਂ ਤੈਨੂੰ ਕਹਿਨੀ ਐ ਵੀ ਤੂੰ ਹੁਣ ਆਪਦੀ ਧੀ ਬਣਾ ਕੇ ਰੱਖੀ ਉਹਨੂੰ।
ਨਾ ਨਾ ਕੋਈ ਨਹੀਂ ਭੈਣੇ, ਮੈਂ ਤਾਂ ਕੁਛ ਨਹੀਂ ਕਹਿੰਦੀ ਕਿ ਦੇਖ ਮੈਂ ਤੈਨੂੰ ਕੰਮ ਕੁੰਮ ਦਾ ਵੀ ਜਮਾ ਨਹੀਂ ਕਹਿੰਦੀ। ਚਲ ਆਪਦਾ ਤੜਕੇ ਉਹਨੇ ਉੱਠਦੀ ਹੈ ਜਦੋਂ ਨੂੰ, ਉਦੋਂ ਉਹਦਾ ਡਿਊਟੀ ਜਾਣ ਦਾ ਟਾਈਮ ਹੋ ਜਾਂਦਾ ਵੀ ਭਈ ਨਾ ਤੂੰ ਆਪਦਾ ਡਿਊਟੀ ਜਾ, ਆਉਂਦੀ ਨੂੰ ਫੇਰ ਹਨਾ ਉੱਥੇ ਹੰਬਕ ਕੇ ਆਉਂਦੀ ਹੈ। ਮੈਂ ਨਹੀਂ ਕਹਿੰਦੀ ਕੁਛ ਵੀ।
ਹਾਂ ਚੱਲ ਕੋਈ ਨਾ, ਐਂ ਤਾਂ ਉਹ ਆਪ ਹੀ ਨਹੀਂ ਪਿੱਛੇ ਹਟਦੀ ਕੰਮ ਕਰਨੀ ਤਾਂ, ਜਿੰਨਾ ਕੁ ਉਹਨੂੰ ਆਉਂਦਾ ਹੈ ਵੀ ਮੈਂ ਆਹ ਕੰਮ ਕਰ ਲਾਂ, ਕਰ ਲਾਂਦੀ ਐ।
ਸਹੀ ਗੱਲ।
ਨਹੀਂ ਆਏ ਤਾਂ ਖੈਰ ਰਸੋਈ ਰਸੋਈ
ਨਹੀਂ ਆਏ ਤਾਂ ਡਿਊਟੀ ਤੋਂ ਬਾਅਦ ਵੀ ਆ ਕੇ ਵਧੀਆ ਕੰਮ ਕਰਿਆ ਕਰੋ, ਐਡਾ ਨਹੀਂ ਉਹ ਮੰਨਦੀ ਹੈਗੀ ਐ, ਕੰਮ ਨੂੰ ਵੀ ਵਧੀਆ ਹੈਗੀ ਉਹ।
ਹਾਂ ਪੁੱਤ, ਹਾਂ ਨਹੀਂ ਸਿਆਣੀ ਐ ਕੁੜੀ, ਜਿਹਨੇ ਪੁੱਤ ਦੁੱਖ ਦੇਖੇ ਹੋਣ ਨਾ ਉਹਨੂੰ ਸਾਰੀਆਂ ਗੱਲਾਂ ਦੀ ਸਮਝ ਹੁੰਦੀ ਐ।
ਹਾਂ, ਉਹਨੂੰ ਵੀ ਪਤਾ ਹੈਗਾ ਵੀ ਪਹਿਲਾਂ ਨਹੀਂ ਹਨਾ ਚੱਜ ਨਾਲ ਵਸਿਆ ਗਿਆ, ਵੀ ਜਿੱਥੇ ਆਈ
ਨਹੀਂ ਖੈਰ
ਹਾਂ
ਆ ਹੁਣ ਉੱਥੇ ਤਾਂ ਵਧੀਆ ਵਸ ਲਾਂ। ਉਹਨੂੰ ਵੀ ਆਏ ਆ ਵੀ ਕਿਸੇ ਦਾ ਦਿਲ ਨਾ ਦੁਖਾਵਾਂ।
ਗੱਲ ਸਹੀ ਹੈ।
ਨਹੀਂ ਕਰਦੀ ਹੈ ਖੈਰ ਕੰਮ ਤਾਂ ਵਧੀਆ ਕਰਿਆ।
ਹਾਂ।
ਹੁਣ ਇੱਕ ਦੋ ਦਿਨ ਰਸੋਈ 'ਚ ਜਦੋਂ ਆਪਾਂ ਕੰਮ ਲਾਈ ਹੈ ਤੇ ਵਧੀਆ ਹੀ ਖੈਰ ਰੋਟੀ ਟੁੱਕ ਬਣਾਇਆ, ਸਾਰਾ ਕੁਝ ਵਧੀਆ ਕਰਿਆ, ਵਧੀਆ ਰਸੋਈ ਦੀ ਸਫਾਈ ਸਫੂਈ ਕਰਕੇ ਐਵੇਂ ਆਪਾਂ ਕਹਿ ਦਈਏ ਐਂ ਜੇ ਨਹੀਂ ਕਰਿਆ ਵੀ ਬਾਹਲੀਆਂ ਕੁੜੀਆਂ ਹੀ ਉਹਨਾਂ ਕੰਮ ਕਰਦੀਆਂ ਜਿੰਨਾ ਕੁ ਦੱਸ ਦਿਓ।
ਹਾਂ ਬਸ ਹੁਣ ਮੈਂ ਹੀ ਕਹਿਨੀ ਆ, ਠੀਕ ਹੈ, ਉਹ ਬਾਗੀ ਲੈ ਆਊਗਾ ਜੱਸ, ਉਹਨੂੰ ਪੁੱਛ ਲੂਗਾ ਫੋਨ ਕਰਕੇ ਵੀ ਕਦੋਂ ਆਉਣਾ, ਉਸ ਤੋਂ ਬਾਅਦ ਉਹਨੂੰ ਡਿਊਟੀ ਤੇ ਭੇਜਦਾ ਕਰੀ ਭਾਈ।
ਨਾ ਕੋਈ ਨਹੀਂ, ਬਸ ਮੈਂ ਤਾਂ ਹੀ ਤਾਂ ਤੈਨੂੰ ਆਖਿਆ ਸੀ ਹੁਣ
ਹਾਂ
ਹੂੰ,
ਜਾ ਵੜੀ, ਜਦੋਂ ਆ ਗਈ ਆਉਣ ਸਾਰ ਉਹਨੂੰ ਕਹਿ ਦਾਂਗੇ ਭਈ ਆਪਦੀ ਡਿਊਟੀ ਤੇ ਵਗ ਜਾ।
ਹਾਂ ਹੋਰ ਹੁਣ ਘਰੇ ਬੈਠੀ ਵੀ ਕਿੱਥੇ ਬਿਠਾਉਣੇ, ਅਗਲੇ ਕਹਿਣਗੇ ਤੂੰ ਤਾਂ ਜੀ ਲਾ ਕੇ ਬੈਠ ਗਈ ਘਰੇ
ਸਹੀ ਗੱਲ।
ਹਾਂ ਨਹੀਂ ਭੈਣੇ, ਐ ਬਸ ਆਹ ਸੀ ਆਪਾਂ ਨੂੰ ਬਿਹਾਰ ਜੀ ਦਾ ਇਹ ਹੋ ਗਿਆ ਆਪਣਾ।
ਹੈਂ।
ਚੱਲ।
ਹਾਂ।
ਚਲੋ।
ਮੈਂ ਉਹਨਾਂ ਕਾ ਬਾਹਰ ਚ ਆਇਆ ਮਾਮਾ।
ਜਾਇਆ ਪੁੱਤ, ਕੋਈ ਨਾ ਜਾਇਆ। ਲੈ ਸਾਂਭਦੇ ਆ ਕੱਪੜੇ ਲੀੜੇ ਜੀ।
ਲਿਆਏ, ਮੈਂ ਵੀ ਸਾਂਭ ਦਿੰਨੀ ਆ ਪਰੇ, ਹੋਰ ਲਿਫਾਫੇ ਚ ਪਾ ਕੇ ਰੱਖ ਦਿੰਨੀ ਆ। ਲੈ ਇਹ ਚ ਪਾ ਦੇ ਇਹ। ਜੇ ਸਮਾਉਣਾ ਦੇ ਆ, ਜੇ ਸਮਾ ਕੇ ਲਿਜਾਣਾ ਤਾਂ।
ਫੜਾ ਆਉਂਗੀ ਉਹਨੂੰ। ਹਾਂ। ਸਮਾਈ ਲਵਾਂਗੇ।
ਆਪਦਾ ਤਾਂ ਸਮਾ ਕੇ ਹੀ ਲੈ ਜਾ, ਕੋਈ ਨਹੀਂ।
ਰੱਖ ਲੈ ਉੱਥੇ।
ਹਾਂ, ਚੱਲ ਠੰਡੇ ਜਿਹੇ ਹੋਏ ਵਗ ਜੀ।
ਹੋਰ ਵਗ।
ਪੈ ਜਾ ਹੁਣ ਘੰਟਾ, ਤੜਕੇ ਦੀਆਂ ਭੱਜੀਆਂ ਫਿਰਦੀਆਂ ਕੰਮ ਕਰ।
ਬਸ ਕੋਈ ਨਾ, ਪੈ ਜਾਨੀ ਆ। ਹਾਂ, ਹੁਣ ਤਾਂ ਐ ਸੁੰਨਾ ਜਿਹਾ ਘਰ ਹੋ ਗਿਆ, ਉਹਦੇ ਵੀ ਨਹੀਂ ਦੇਖ ਲੈ। ਹਾਂ, ਕੀ ਕਰੇ ਵਿਚਾਰੀ, ਐਂ ਤਾਂ ਉਹ ਰੋਂਦੀ ਹੁੰਦੀ ਸੀ, ਬਥੇਰੀ ਔਖੀ ਸੀ। ਚਾਚੀ ਕਿਹੜਾ ਉਹਦੇ ਪੈਰ ਲੱਗਣ ਦਿੰਦੀ ਸੀ। ਇੱਥੇ ਦੇਖ ਲੈ ਕਿਵੇਂ ਮੱਥੇ ਵੱਟ ਪਾ ਲਿਆ ਵੀ ਇੰਨੀ ਸੌਖੀ ਐ ਤਾਂ। ਚੱਲ ਹੁਣ ਵਿਚਾਰੀ ਨੂੰ ਇਹਨਾਂ ਨੂੰ ਕਿਹਾ ਭਾਈ ਤੁਸੀਂ ਸੌਖੀ ਰੱਖਿਓ ਉਹਨੂੰ।